ਵਾਰਡ ਨੰਬਰ 12 ਜੇ ਖਟੀਕ ਮਹੱਲੇ ਦੇ ਵਿੱਚ ਸਟੇਸ਼ਨ ਦੇ ਬਿਲਕੁਲ ਸਾਹਮਣੇ ਉਹ ਖੰਡਰ ਜੇ ਅੱਜ ਵੀ ਨਸ਼ੇ ਦਾ ਤਸਕਰੀ ਬਹੁਤ ਚੱਲੀ ਜਾਂਦੀ ਹੈ।
2.5 ਸਾਲ ਦੇ ਵਿੱਚ ਤੁਸੀਂ ਅਜੇ ਤੱਕ ਕੋਈ ਨਸ਼ੇ ਨੂੰ ਨੱਥ ਨਹੀਂ ਪਾ ਸਕੇ ਤੇ ਫਿਰ ਤੁਸੀਂ ਇਹ ਤੋਂ ਬਾਅਦ ਕੀ ਕਰੋਗੇ?
ਸ਼ਹਿਰ ਦੇ ਵਿੱਚ ਅਵਾਰਾ ਪਸ਼ੂ ਇੰਨੇ ਆ ਜੀ, ਜਿੰਨੇ ਤੁਸੀਂ ਹੱਦ ਤੋਂ ਵੱਧ ਹੈ ਜੀ।
ਲਾਈਨ ਉਹ ਪਾਰ ਬਹੁਤ ਜ਼ਿਆਦਾ ਨਸ਼ਾ ਵਿਕ ਰਿਹਾ ਸਟੇਸ਼ਨ ਦੇ ਬਿਲਕੁਲ ਸਾਹਮਣੇ। ਕੱਲ ਮੇਰੇ ਤੇ ਅਟੈਕ ਵੀ ਕੀਤਾ ਹੈ ਬੰਦਿਆਂ ਨੇ, ਆਖ ਬਈ ਇਸ ਬੰਦੇ ਨੇ ਸਾਨੂੰ ਰੋਕਿਆ ਹੈਗਾ।
ਲੰਮੀ ਵਾਲੇ ਫਾਟਕ ਦੀ ਸਮੱਸਿਆ ਬਹੁਤ ਤਗੜੀ ਜ਼ਿਆਦਾ ਹੈ। ਜਦੋਂ ਅਸੀਂ ਜਾਂਦੇ ਹਾਂ ਇੱਥੇ ਰਸਤੇ ਹਰ ਵਕਤ ਇਹ ਫਾਟਕ ਬੰਦ ਹੀ ਹੁੰਦਾ।
ਨਸ਼ਾ ਇੰਨਾ ਵਿਕ ਰਿਹਾ, ਨਸ਼ਾ ਪੁਲਿਸ ਵਾਲਿਆਂ ਨੂੰ ਸਭ ਪਤਾ। ਇਹ ਪੁਲਿਸ ਵਾਲੇ ਜਿਵੇਂ ਆਪਣੇ ਕਬੂਤਰ ਹੁੰਦਾ ਉਹ ਅੱਖ ਮੀਚ ਜਾਂਦਾ, ਐਵੇਂ ਪੁਲਿਸ ਵਾਲੇ ਅੱਖ ਮੀਚ ਕੇ ਬੈਠੇ ਆ।
ਹਲਕਾ ਇੰਚਾਰਜ ਵੀ ਆਮ ਆਦਮੀ ਦੇ ਲਾਏ ਹੋਏ ਆ Pirtpal Sharma, ਉਹਨਾਂ ਕੋਈ ਸਮੱਸਿਆ ਨਹੀਂ ਰੱਖੀ ਤੁਸੀਂ?
ਉਹਨਾਂ ਦਾ ਬਹੁਤ ਜਦੋਂ ਫੋਨ ਲਾ ਮੀਟਿੰਗ 'ਚ ਹੈ, ਚੱਕਦੇ ਨਹੀਂ, ਮੀਟਿੰਗ 'ਚ ਹੈ, ਪਤਾ ਨਹੀਂ ਕਹਿੰਦਾ ਹਾਰੇ ਜਿੱਤੇ ਨਹੀਂ, ਜਿੱਤੇ ਹੁੰਦੇ ਪਤਾ ਨਹੀਂ ਕੀ ਰੱਬ ਹੁੰਦਾ ਉਹ।
ਅੱਛਾ।
ਹਾਂ, ਮੈਂ ਮੂੰਹ ਤੇ ਕਹਿੰਦਾ ਜੀ।
ਰੋਡ ਦਾ ਹੀ ਗਵਰਨਮੈਂਟ ਨੂੰ ਟੈਕਸ ਭਰਦੇ ਆ, ਸਾਥੋਂ ਡਬਲ ਟੂਲ ਟੈਕਸ ਵੀ ਲੈਂਦੇ ਆ। ਇੱਕ ਚੀਜ਼ ਲੈਣ ਜਾਂ ਤਾਂ ਰੋਡ ਟੈਕਸ ਲੈ ਲੈਣ ਜਾਂ ਟੂਲ ਟੈਕਸ ਲੈ ਲੈਣ।
ਅਸੀਂ ਤਾਂ ਵੋਟ ਦਿੰਦੇ ਨੇ ਕਿਸੇ ਨੂੰ, ਸੁਸਾਈਡ ਨੋਟ ਜਿਹੜਾ ਆਉਂਦਾ ਹੈਗਾ ਉਹ ਦਿਖਾਵਾਂਗੇ, ਆਹ ਤੁਹਾਡੀ ਕਾਰਸਤਾਨੀ ਹੈ ਜਿਹੜੀ ਤੁਸੀਂ ਬੰਦਿਆਂ ਦੀ ਕਿਸੇ ਦੀ ਗੱਲ ਨਹੀਂ ਸੁਣਦੇ।
ਲੈਣਾ ਦੇ ਮੁੰਡੇ ਟੀਕੇ ਲਾਈ ਜਾਂਦੇ ਆ, ਸਾਰੇ ਲਾਈ ਜਾਂਦੇ ਆ, ਤੇ ਸਰਿੰਜਾਂ ਲਾ ਕੇ ਏਦਾਂ ਮੁੰਡੇ ਘੁੰਮਦੇ ਰਹਿੰਦੇ ਆ।
ਫੀਡਰ ਜਿਹੜਾ ਹੈ, ਰੋਡ ਤੇ ਚੜ੍ਹਨ ਤੇ ਇਜਾਜ਼ਤ ਨਹੀਂ। ਇਹ ਪੁਲਿਸ ਨਾਕੇ ਮੂਹਰੇ ਸ਼ਰਮ ਟੱਪਦੇ ਜੀ, ਤੇ ਸਾਨੂੰ ਕਾਗਜ਼ ਲੈ ਕੇ ਪੁਲਿਸ ਹੱਥ ਮਾਰਦਾ ਕਿ ਕਾਗਜ਼ ਲਿਆ ਕਿੱਥੋਂ ਦੀ ਆ। ਇਹਨੇ ਸ਼ਰਮ ਜਾਂਦੇ ਆ। ਜੇ ਅਸੀਂ ਸ਼ਿਕਾਇਤ ਕਰਦੇ ਆ ਤਾਂ ਉਹਨਾਂ ਦਾ ਗੁੱਸਾ ਸਾਡੇ ਚਲਾਨ ਕੱਟ ਕੇ ਲਾਉਂਦੇ ਆ।
ਮੈਂ ਕਿਹਾ ਯਾਰ ਰੰਗ ਬਰੰਗੇ ਬੰਦੇ ਆਈ ਜਾਂਦੇ ਤੇਰੇ ਘਰ 'ਚ, ਤੂੰ ਵੇਚੀ ਜਾਂਦਾ ਇੱਥੇ ਵਿਕਵਾਈ ਜਾਂਦਾ ਇਹਨਾਂ ਤੋਂ। ਉਹਨਾਂ ਨੇ ਕਿਰਪਾਨਾਂ ਦਿਖਾਤੀ ਸ਼ਾਮ ਨੂੰ, ਕਹਿੰਦਾ ਬੰਦੇ ਤੈਨੂੰ ਵੱਢ ਦੇਣਗੇ।
ਇਹ ਲੈ ਕੇ ਤਨਖਾਹਾਂ ਤੇ ਆਪਦੀ ਜੇਬਾਂ 'ਚ ਪਾ ਕੇ ਖਾ ਕੇ ਡਕਾਰ ਮਾਰ ਕੇ 8 ਘੰਟੇ ਤੇ ਆਪਦਾ ਚਲੇ ਜਾਂਦੇ ਆ। ਇਹਨਾਂ ਨੂੰ ਪਬਲਿਕ ਨਾਲ ਕੋਈ ਸੰਬੰਧ ਨਹੀਂ ਇਹਨਾਂ ਨੂੰ ਹੈਗਾ, ਇਹਨਾਂ ਨੂੰ ਤਾਂ ਆਪਣੀ ਤਨਖਾਹ ਦੇ ਨਾਲ ਹੈਗਾ।
ਸਾਡੇ 15-15 ਲੱਖ ਤੋਂ ਘੱਟ ਕੋਈ ਗੱਡੀ ਨਹੀਂ, ਕਿਸ਼ਤਾਂ ਅਸੀਂ ਭਰਦੇ ਆ, ਬੰਗਾਰਾ ਪੁਲਿਸ ਦੀਆਂ ਅਸੀਂ ਦਿੰਦੇ ਆ। ਦੋ ਕੱਟੇ ਕਰਨ ਦੇ ਵੀ ਕਿਸੇ ਛੱਡਣੇ, ਪੁਲਿਸ ਵਾਲਾ ਕਹਿੰਦਾ ਗੱਡੀ ਦਿਓ।
ਇਹ ਜਿਹੜਾ ਇੱਥੋਂ ਦਾ ਐਮਐਲਏ ਸਾਹਿਬ ਆ ਵੜਿੰਗ ਸਾਹਿਬ, ਮੈਂ ਉਹਨੂੰ ਵੀ ਕਿਹਾ ਸੀਗਾ, ਮੈਂ ਕਿਹਾ ਜੀ ਇਹਦਾ ਕੋਈ ਬੰਦਾ ਲਾਓ। ਮੈਨੂੰ ਉਹਨਾਂ ਨੇ ਕਿਹਾ ਵੀ ਮੈਂ ਕਿਹੜਾ ਆਪਦੀ ਕੋਈ ਇੱਥੇ ਭੂਆ ਲਾ ਦਿਆਂ।
5-5 ਕਿਲੋ ਆਟਾ ਵੰਡੀ ਜਾਂਦੇ, ਲੈ ਆਟਾ 5 ਕਿਲੋ ਕਿੰਨੇ ਜੀਆਂ ਨੂੰ ਖਵਾਊਗਾ? ਇੱਕ ਬੰਦਾ ਖਾਣ ਵਾਲਾ 5 ਕਿਲੋ ਆਟਾ ਹੋਇਆ, 10 ਜਣੇ ਖਾਣ ਵਾਲੇ।
ਮਾਂ ਤਾਂ ਫੀਡਰ ਨਹੀਂ ਸੀ, ਉਹ ਤੋਂ ਰਹਿੰਦੀ ਹੁੰਦੀ ਮੋਟਰ ਰੇਹੜੀ ਚੱਲ ਪਈ ਵੀ ਨਵਾਂ ਅੱਕ ਸਾਡੇ ਤੇ ਹੋਰ ਚੋਤਾ ਪੰਜਾਬੀ ਨੂੰ ਗਾਲ ਨਿਕਲ ਗਈ ਮੂੰਹ ਚੋਂ।
ਰਾਜਾ ਜੀ ਜਿੱਤ ਕੇ ਉਹ ਆਪਦਾ ਉੱਥੇ ਜਾ ਵੜਿਆ ਐਮਪੀ ਬਣ ਕੇ, ਹੁਣ ਇੱਥੇ ਕਿਸੇ ਦੀ ਕੀ ਲੋੜ ਆ?
ਤੁਹਾਡੇ ਇਲਾਕੇ 'ਚ ਕੀ ਹਾਲ ਆ? ਨਸ਼ਾ ਨੁਸ਼ਾ ਕੋਈ ਵਿਕ ਰਿਹਾ ਪਹਿਲਾਂ?
ਲਾਈਨ ਉਹ ਪਾਰ ਬਹੁਤ ਜ਼ਿਆਦਾ ਨਸ਼ਾ ਵਿਕ ਰਿਹਾ ਸਟੇਸ਼ਨ ਦੇ ਬਿਲਕੁਲ ਸਾਹਮਣੇ। ਕੱਲ ਮੇਰੇ ਤੇ ਅਟੈਕ ਵੀ ਕੀਤਾ ਹੈ ਬੰਦਿਆਂ ਨੇ, ਆਖ ਬਈ ਇਸ ਬੰਦੇ ਨੇ ਸਾਨੂੰ ਰੋਕਿਆ ਹੈਗਾ। ਤੇ ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਜੋ ਕੋਈ ਬੰਦਾ ਇਹ ਵਿਕਵਾ ਰਿਹਾ ਆਪਦੇ ਘਰ 'ਚ, ਉਸ ਬੰਦੇ ਦੇ ਬਰਖਲਾਫ ਕਾਰਵਾਈ ਕਰੇ, ਜਿਹੜਾ ਕਿ ਖਰੀਦਣ ਵਾਲਾ ਨਹੀਂ ਜਾਂ ਵੇਚਣ ਵਾਲਾ ਨਹੀਂ, ਜਿਹੜਾ ਬੰਦਾ ਆਪਦੀ ਪ੍ਰਾਪਰਟੀ 'ਚ ਕਰਾ ਰਿਹਾ ਨੇ ਉਹਦੇ ਬਰਖਲਾਫ ਕਾਨੂੰਨੀ ਕਾਰਵਾਈ ਕਰੀ ਜਾਵੇ।
ਉਹ ਸਰਕਾਰ ਤਾਂ ਕਹਿੰਦੀ ਅਸੀਂ 10,000 ਹੁਣ ਬਦਲੀਆਂ ਕਰ ਰਹੇ ਹਾਂ, ਐਕਸ਼ਨ ਸ਼ੁਰੂ ਹੋਇਆ, ਰੇਡਾਂ ਵੱਜ ਰਹੀਆਂ।
10,000 ਕਰਦਾ ਜੇ 50,000 ਕਰਦਾ, ਨੱਥ ਪਾਣੀ ਤਾਂ ਇਕੱਲਾ ਹੀ ਬੰਦਾ ਪਾ ਲਵੇ, ਨਹੀਂ ਐ ਨਹੀਂਗਾ ਹਰ ਇੱਕ ਬੰਦਾ ਪਾ ਸਕਦਾ। ਅਸੀਂ ਕਹਿੰਦੇ ਆ ਤਾਂ ਸਾਡੇ ਮਗਰ ਪੈਂਦੇ ਆ, ਕਿਰਪਾਨਾਂ ਦਿਖਾਉਂਦੇ ਆ। ਕੱਲ ਮੈਨੂੰ ਕਿਰਪਾਨ ਦਿਖਾਈ ਵਾਰਡ ਨੰਬਰ 12 ਜੇ ਖਟੀਕ ਮਹੱਲੇ ਦੇ ਵਿੱਚ ਸਟੇਸ਼ਨ ਦੇ ਬਿਲਕੁਲ ਸਾਹਮਣੇ ਉਹ ਖੰਡਰ 'ਚ ਅੱਜ ਵੀ ਨਸ਼ੇ ਦਾ ਤਸਕਰੀ ਬਹੁਤ ਚੱਲੀ ਜਾਂਦੀ ਹੈ। ਡਿਪਟੀ ਸਾਹਿਬ ਵੀ ਆ ਕੇ ਜਾ ਵੜੇ, ਕੁਛ ਨਹੀਂ ਹੋਇਆ। ਐਸਐਚਓ ਸਾਹਿਬ ਵੀ ਆ ਕੇ ਜਾ ਵੜੇ, ਕੁਛ ਨਹੀਂ ਹੋਇਆ। ਪਰਸੋਂ ਉੱਥੇ ਕਮਾਂਡੋ ਦੀ ਰੇਡ ਪਈ ਸੀ ਤਾਂ ਵੀ ਕੁਛ ਨਹੀਂ ਹੋਇਆ। ਸਾਨੂੰ ਤਾਂ ਇੰਨਾ ਪਤਾ ਹੈ ਉੱਥੇ ਤਸਕਰੀ ਬਹੁਤ ਜ਼ਿਆਦਾ ਚੱਲਦੀ ਹੈ ਨਸ਼ੇ ਦੀ।
ਤੇ ਲੋਕ ਉਵੇਂ ਕੰਟੀਨਿਊ ਆ, ਕੋਈ ਫਰਕ ਨਹੀਂ ਪੈ ਰਿਹਾ?
ਨਹੀਂ, ਕੁਛ ਨਹੀਂ ਪਿਆ ਜੀ, ਚਾਹੇ ਜਦੋਂ ਮਰਜ਼ੀ ਮੈਨੂੰ ਬੁਲਾ ਕੇ ਪੁੱਛ ਲੈਣ ਕਿਤੇ ਮਰਜ਼ੀ। ਇਹ ਕੱਲ ਦੀ ਗੱਲ ਦੱਸੀ ਮੈਂ ਤੁਹਾਨੂੰ।
ਤਾਂ ਕੋਈ ਹੋਰ ਰਾਸ਼ਨ ਰੂਸ਼ਨ ਸਰਕਾਰ ਦੀਆਂ ਸਹੂਲਤਾਂ ਮਿਲ ਰਹੀਆਂ ਤੁਹਾਨੂੰ ਕੋਈ?
ਉਹ ਜਿਹੜੀ ਸਹੂਲਤਾਂ ਸਾਰਿਆਂ ਨੂੰ ਮਿਲਦੀ ਹੈ, ਉਹ ਸਾਨੂੰ ਮਿਲਦੀ ਹੈ ਜੀ। ਇਹ ਨਹੀਂ ਕਿ ਸਾਨੂੰ ਕੋਈ ਅਲੱਗ ਮਿਲਦੀ ਹੈ, ਹੋਰਾਂ ਨੂੰ ਅਲੱਗ ਮਿਲਦੀ ਹੈ। ਜੋ ਵੀ ਕੁਝ ਸਾਨੂੰ ਉਹੀ ਮਿਲਦਾ ਜਿਹੜਾ ਕੋਈ ਸਰਕਾਰ ਤੋਂ ਆਉਂਦਾ।
ਪਰ ਸਰਕਾਰ ਨੇ ਕਿਹਾ ਸੀ ਅਸੀਂ ਤਾਂ 24 ਘੰਟੇ ਨਸ਼ਾ ਖਤਮ ਕਰ ਦਾਂਗੇ।
ਨਹੀਂ ਹੋਇਆ ਜੀ। 24 ਘੰਟੇ 'ਚ ਬੰਦੇ ਬਦਲੀ ਜ਼ਰੂਰ ਕਰਦੇ ਆ, ਅਬ ਵੇਚਣ ਵਾਲੇ, ਖਤਮ ਕਰਨ ਵਾਲੇ ਨਹੀਂ ਹੋਏ। ਵੇਚਣ ਵਾਲੇ ਬਦਲੀ ਕਰਦੇ ਆ। ਕੋਈ ਐਮਸੀ ਲਾਤਾ ਹੈ, ਕੋਈ ਕਿਤੇ ਦਿੱਲੀੋਂ ਲਿਆ ਕੇ ਬੁਲਾ ਕੇ ਲਾਤਾ ਹੈ, ਆ ਵੀ ਤੂੰ ਆ ਕੰਮ ਕਰਾ।
ਅੱਛਾ,
ਪੱਗਾਂ ਦੇ ਰੰਗ ਬਦਲ ਗਏ।
ਹਾਂਜੀ, ਬੰਦੇ ਬਦਲਦੇ, ਹਾਂਜੀ ਹਾਂਜੀ, ਹਾਂਜੀ।
ਉੱਪਰੋਂ ਫਿਕਸ ਹੋ ਰਹੇ ਬੰਦੇ ਕਿ ਤੁਸੀਂ ਨਸ਼ਾ ਵਿਕਾਉਣਾ। ਤਾਂ ਫਿਰ ਤੁਹਾਡੇ ਕੀ ਇੱਥੇ ਆਉਣਗੇ ਵੋਟਾਂ ਮੰਗਣ ਤੋਂ ਆਖਣਗੇ ਵੀ ਨਸ਼ਾ ਬੰਦ ਕਰੋ।
ਅਸੀਂ ਤਾਂ ਵੋਟ ਦਿੰਦੇ ਨੇ ਕਿਸੇ ਨੂੰ, ਸੁਸਾਈਡ ਨੋਟ ਜਿਹੜਾ ਆਉਂਦਾ ਹੈਗਾ ਉਹ ਦਿਖਾਵਾਂਗੇ, ਆਹ ਤੁਹਾਡੀ ਕਾਰਸਤਾਨੀ ਹੈ ਜਿਹੜੀ ਤੁਸੀਂ ਬੰਦਿਆਂ ਦੀ ਕਿਸੇ ਦੀ ਗੱਲ ਨਹੀਂ ਸੁਣਦੇ।
ਬਿਲਕੁਲ ਜੀ। ਤੇ ਤੁਹਾਡੇ ਕੀ ਹਾਲ ਆ ਜੀ ਨਸ਼ੇ ਨੂੰ ਲੈ ਕੇ?
ਹਾਂਜੀ।
ਨਹੀਂ, ਆਪਾਂ ਤਾਂ ਅਨਪੜ੍ਹ ਬੰਦਾ ਜੀ, ਇਹਨਾਂ ਨਹੀਂ ਹੋ ਸਕਦਾ।
ਨਹੀਂ, ਇਹ ਤਾਂ ਪਤਾ ਹੋਊ, ਵੇਖਦੇ ਆਸੇ ਪਾਸੇ ਕਿ ਦਿਖਦਾ ਵੀ ਨਹੀਂ ਹੈ
ਚੱਲੀ ਜਾਂਦਾ ਪਿੰਡ ਦੇ ਵਿੱਚ ਤਾਂ ਚੱਲੀ ਜਾਂਦਾ, 9 ਵਾਰ ਚੱਲੀ ਜਾਂਦਾ, 10 ਵਾਰ ਚੱਲੀ ਜਾਂਦਾ।
ਜੀ? ਵੇਖ ਰਿਹਾ, ਕੋਈ ਫਰਕ ਨਹੀਂ ਪਿਆ।
ਹਾਂ, ਮੈਂ ਨਾ ਮਹੀਨੇ ਤੋਂ ਦੋ ਜਣੇ ਰੁੜ ਜਾਂਦੇ ਆ।
ਕੀ ਨਾਮ ਹੈ ਜੀ ਤੁਹਾਡਾ?
ਬਲਤੇਜ ਸਿੰਘ।
ਤੇ ਤੁਹਾਡੀਆਂ ਮੁਸ਼ਕਲਾਂ ਕੀ ਹੈ gidderbaha ਦੇ ਵਿੱਚ?
gidderbaha ਦੇ ਵਿੱਚ ਮੁਸ਼ਕਲਾਂ ਬਾਈ ਸਾਡੀਆਂ ਟ੍ਰੈਫਿਕ ਦੇ ਸੰਬੰਧੀ ਵੀ ਹੈ ਕੁਛ ਤਾਂ, ਕੁਛ ਆ ਰੋਡ ਸੰਬੰਧੀ ਵੀ ਹੈ।
ਹੂੰ
ਰੋਡ ਦਾ ਹੀ ਗੌਰਮੈਂਟ ਨੂੰ ਟੈਕਸ ਭਰਦੇ ਆ, ਸਾਥੋਂ ਡਬਲ ਟੂਲ ਟੈਕਸ ਵੀ ਲੈਂਦੇ ਆ। ਇੱਕ ਚੀਜ਼ ਲੈਣ ਜਾਂ ਤਾਂ ਰੋਡ ਟੈਕਸ ਲੈ ਲੈਣ ਜਾਂ ਟੂਲ ਟੈਕਸ ਲੈ ਲੈਣ।
ਹੂੰ
ਚਲਾਨ ਹੈ ਕਈ ਵਾਰੀ ਹੁਣ ਕੈਮਰੇ ਤੇ ਕੱਟੀ ਜਾਂਦੇ ਆ, ਆਨਲਾਈਨ ਕੈਮਰਾ ਕੱਟੀ ਜਾਂਦੇ ਆ, ਉਧਰੋਂ ਟ੍ਰੈਫਿਕ ਵਾਲੇ ਕੱਟ ਦਿੰਦੇ ਆ।
ਹੂੰ ਹੂੰ
ਕਿੱਧਰ ਨੂੰ ਜਾਈਏ, ਕੰਮ ਹੈ ਨਹੀਂ ਆ, ਗੱਡੀਆਂ ਸਾਰੀਆਂ ਦੇਖ ਲਓ ਖੜੀਆਂ।
ਹੂੰ
ਸਾਡੇ ਲੰਮੀ ਵਾਲੇ ਫਾਟਕ ਦੀ ਸਮੱਸਿਆ ਬਹੁਤ ਤਕੜੀ ਹੈ ਜੀ।
ਕੋਈ ਗੱਡੀ ਦੀ
ਜੀ। ਤਾਂ ਲੰਬੀ ਵਾਲੇ ਫਟਕ ਦੀ।
ਹਾਂਜੀ, ਲੰਮੀ ਵਾਲੇ ਫਾਟਕ ਦੀ ਸਮੱਸਿਆ ਬਹੁਤ ਤਗੜੀ ਜ਼ਿਆਦਾ ਹੈ।
ਹੂੰ।
ਜਦੋਂ ਅਸੀਂ ਜਾਂਦੇ ਹਾਂ ਇੱਥੇ ਰਸਤੇ 'ਚ ਹਰ ਵਕਤ ਇਹ ਫਾਟਕ ਬੰਦ ਹੀ ਹੁੰਦਾ। ਟ੍ਰੈਫਿਕ ਇੱਥੇ ਬਹੁਤ ਲੰਮਾ, ਕਿਲੋਮੀਟਰ, ਅੱਧਾ ਅੱਧਾ ਕਿਲੋਮੀਟਰ ਤੱਕ ਲੰਬੀਆਂ ਲਾਈਨਾਂ ਲੱਗ ਜਾਂਦੀਆਂ ਮੋਟਰਸਾਈਕਲਾਂ ਦੇ। ਦੁਪਹਿਰ ਦੀ ਗਰਮੀ ਇੰਨੀ ਹੁੰਦੀ ਹੈ, ਨਾ ਕੋਈ ਪਾਣੀ ਹੈ ਉੱਥੇ ਵੀ ਆਸੇ ਪਾਸੇ, ਨਾ ਕੋਈ ਛਾਂ ਹੈ ਉੱਥੇ। ਬੰਦੇ ਗਰਮੀ ਦੇ ਵਿੱਚ ਮਰੀ ਜਾਂਦੇ। ਫਾਟਕ 20-20 ਮਿੰਟ ਫਾਟਕ ਬੰਦ ਰਹਿੰਦਾ ਜੀ। ਤਿੰਨ ਤਿੰਨ ਟ੍ਰੇਨਾਂ ਇਕੱਠੀਆਂ ਆ ਜਾਂਦੀਆਂ, ਚਲੀਆਂ ਜਾਂਦੀਆਂ, ਆ ਜਾਂਦੀਆਂ, ਚਲੀਆਂ ਜਾਂਦੀਆਂ। ਉਹ ਟ੍ਰੈਫਿਕ ਖੁੱਲ੍ਹਦਾ ਨਹੀਂ ਛੇਤੀ ਉੱਥੇ ਜੀ। ਜਾਮ ਦੇ।
ਪਰ Raja Warring ਨੇ ਤਾਂ ਕਿਹਾ ਸੀ ਨਕਸ਼ਾ ਨੁਕਸ਼ਾ ਪਾਸ ਹੋ ਗਿਆ ਤੇ ਜਲਦ ਬਣ ਜਾਊਗਾ।
ਹਾਂਜੀ, ਨਹੀਂ ਜੀ, ਕੁਛ ਨਹੀਂ ਬਣਿਆ ਜੀ ਹਜੇ ਉੱਥੇ ਜੀ।
ਕੁਛ ਨਹੀਂ ਬਣਿਆ। ਹੂੰ।
ਹਾਂਜੀ, ਜਨਤਾ ਉਸੇ ਤਰ੍ਹਾਂ ਪਰੇਸ਼ਾਨ ਹੈ ਇਸ ਬਾਰੇ।
ਫਿਰ Raja Warring ਸਾਹਿਬ ਨੇ ਸਹੀ ਗੱਲ ਪਕਾਈ ਨਹੀਂ ਫਿਰ।
ਹਾਂਜੀ, ਨਹੀਂ ਜੀ, Raja Warring ਸਾਹਿਬ ਤਾਂ ਪਹਿਲਾਂ ਤਾਂ ਕਹਿੰਦੇ ਸੀਗੇ ਵੀ ਬਣ ਜੂ ਬਣ ਜੂ, ਪਰ ਲੇਕਿਨ ਹੁਣ ਜਨਤਾ ਨੇ ਉੱਥੇ ਬਣਨ ਨਹੀਂ ਦਿੱਤਾ ਬੈਂਟਾਬਾਦ ਦੇ ਵਿੱਚ।
ਹਾਂ। ਹੂੰ
ਉਹ ਕਹਿੰਦੇ ਵੀ ਅਸੀਂ ਬਣਨਾ ਨਹੀਂ ਦੇਣਾ ਜੀ। ਹਾਂਜੀ ਹਾਂਜੀ, ਲੋਕਾਂ ਨੇ ਵਿਰੋਧ ਕਰਿਆ ਉਸ ਚੀਜ਼ ਦਾ ਅਤੇ ਉਹ ਬਣਿਆ ਨਹੀਂ ਉੱਥੇ ਪਰ।
ਹੂੰ। ਤੇ ਲੋਕਾਂ ਨੇ ਵਿਰੋਧ ਕਰਤਾ। ਹੁਣ ਵੋਟਾਂ ਤੁਹਾਡੇ ਜਲਦ ਆਉਣ ਜਾ ਰਹੀਆਂ ਤੇ ਫਿਰ ਇਹ ਮਸਲਾ ਉਠਾਉਂਗੇ ਪੁਲ ਵਾਲਾ?
ਹਾਂਜੀ ਹਾਂਜੀ, ਇਸ ਚੀਜ਼ ਦਾ ਮਸਲਾ ਹੱਲ ਜ਼ਰੂਰ ਉਠਾਵਾਂਗੇ ਵੀ ਸਾਨੂੰ ਜਿਹੜਾ ਫਾਟਕ ਸਾਹਮਣੇ ਨਹੀਂ ਚਾਹੀਦਾ ਇਸ ਤਰ੍ਹਾਂ ਬੈਂਟਾਬਾਦ ਵਿੱਚ ਦੀ, ਸਾਨੂੰ ਲੰਮੀ ਵਾਲੀ ਸਾਈਡ ਦੇ ਉੱਤੇ ਦੀ ਫਾਟਕ ਚਾਹੀਦਾ ਜੀ।
ਹੂੰ ਹੂੰ ਹੂੰ।
ਹਾਂਜੀ
ਤੇ ਹੋਰ ਕੋਈ ਮੁਸ਼ਕਲ ਇਸ ਨੂੰ ਆ ਰਹੀ ਹੋਵੇ?
ਹਾਂਜੀ, ਹੋਰ ਇੱਕ ਪਸ਼ੂਆਂ ਦੀ ਸਮੱਸਿਆ ਬਹੁਤ ਜ਼ਿਆਦਾ ਤਕੜੀ ਹੈ ਜੀ।
ਹੂੰ
ਸ਼ਹਿਰ ਦੇ ਵਿੱਚ ਅਵਾਰਾ ਪਸ਼ੂ ਇੰਨੇ ਹੈ ਜੀ ਜਿੰਨੇ ਤੁਸੀਂ ਹੱਦ ਤੋਂ ਵੱਧ ਹੈ ਜੀ। ਇੰਨੇ ਰੋਜ਼ ਦੇ ਟ੍ਰੈਫਿਕ ਕੋਈ ਐਕਸੀਡੈਂਟ ਹੋਈ ਜਾਂਦੇ ਆ, ਇਹਨਾਂ ਪਸ਼ੂਆਂ ਦੇ ਅਵਾਰਾ ਕਰਕੇ ਹੋ ਰਹੇ ਜੀ।
ਹੂੰ।
ਹਾਂਜੀ ਹਾਂਜੀ,
ਤਾਂ ਤੁਹਾਡੇ ਇੱਥੇ ਕੋਈ ਵੱਡੀ ਫੈਕਟਰੀ ਵੀ ਹੈ ਨਹੀਂ? ਪਹਿਲਾਂ ਇੱਥੇ ਇੱਕ ਫੈਕਟਰੀ ਹੁੰਦੀ ਸੀ ਨਸਵਾਰ ਵਾਲੀ, ਉਹ ਵੀ ਬੰਦ ਹੋ ਗਈ ਉਦੋਂ ਬਾਅਦ।
ਨਹੀਂ ਨਹੀਂ, ਨਸਵਾਰ ਵਾਲੇ ਨਹੀਂ, ਮਾਰਕ ਫੈਟ ਹੁੰਦਾ ਸੀ ਨਸਵਾਰ ਵਾਲਾ ਤਾਂ ਪਰਸਨਲ ਕੰਮ ਸੀ।
ਨਸਵਾਰੇ ਵੀ ਹੁੰਦੀ ਸੀ,
ਨਾਲ
ਕੋਈ ਵੀਰ ਜੀ ਇੱਥੇ ਇੰਡਸਟਰੀ ਏਰੀਆ ਹੈ ਨਹੀਂਗਾ, ਕੋਈ ਇੰਡਸਟਰੀ ਹੈ ਨਹੀਂਗੀ ਜਿਹਦੇ ਕਰਕੇ ਸਾਡਾ ਕੋਈ ਕੰਮ ਕਾਰ ਚੱਲਦਾ ਹੋਵੇ। ਬਸ ਆ ਮੰਡੀ ਦੀਆਂ 10-20 ਦੁਕਾਨਾਂ, ਇਹਨਾਂ ਤੋਂ ਰੇਹ ਲੈ, ਸਪਰੇਅ ਲੈ ਚੱਕੇ, ਇੰਨਾ ਕੁ ਕੰਮ ਚੱਲਦਾ ਬਸ। ਉਹ ਸੀਜ਼ਨ ਦਾ ਕੰਮ ਹੁੰਦਾ ਇਹਨਾਂ ਦਾ, ਮਹੀਨਾ ਕਿਤੇ 6-6 ਮਹੀਨਿਆਂ ਤੋਂ 15-15 ਦਿਨ ਸੀਜ਼ਨ ਆਉਂਦਾ, ਬਸ ਆਹੀ ਕੰਮ ਹੈ, ਹੋਰ ਨਹੀਂ ਕੋਈ।
ਉਹ ਵਿਹਲੇ ਬੈਠੇ ਨੇ ਸਰ।
ਵਿਹਲੇ ਬੈਠੇ ਤਾਸ਼ ਕੁੱਟ ਕੇ ਮੁੜ ਜਾਂਦੇ।
ਤਾਂ ਇੱਥੇ ਡਿੰਪੀ ਸਾਹਿਬ ਵੀ ਪੂਰਾ ਮੁਕਾਬਲਾ ਕਰਦੇ ਆ, Raja Warring ਵੀ ਸਾਹਿਬ, ਤੇ ਮਸਲੇ ਹੱਲ ਕੀਤੇ ਲੋਕਾਂ ਦੇ।
ਮਸਲੇ ਹੱਲ ਤਾਂ ਸਰ ਇਹ ਹੈ ਨਾ ਜੀ, ਜਿੰਨਾ ਕੁ ਸਰਕਾਰ ਦੇ ਵੱਸ ਹੈ। ਦੇਖੋ ਕੋਈ ਵੀ ਹੈ, Raja Warring ਸਾਹਿਬ ਆਏ, ਉਹਨੇ ਜਿੰਨਾ ਹੋ ਸਕਿਆ ਕੀਤਾ।
ਹੂੰ
ਡਿੰਪੀ ਆਇਆ ਬਾਈ, ਜਿੰਨਾ ਉਹਨਾਂ ਨੇ ਕੀਤਾ ਉਹਨੇ ਵੀ ਕੀਤਾ, ਬਾਦਲ ਸਾਹਿਬ ਨੇ ਵੀ ਕੀਤਾ, ਸਾਰੇ ਸਰਕਾਰਾਂ ਨੇ ਕੁਝ ਨਾ ਕੁਝ ਕੀਤਾ। ਆਪਾਂ ਨਹੀਂ ਕਿਸੇ ਨੇ ਕੁਝ ਨਹੀਂ ਕੀਤਾ।
ਹੂੰ
ਅਸੀਂ ਕਿਹੜਾ ਕੋਈ ਪਾਰਟੀ ਬਾਈ ਕੋਈ ਵੀ ਇਲਜ਼ਾਮ ਲਾਉਣਾ, ਜੇ ਮੈਂ ਅਕਾਲੀ ਹਾਂ ਤਾਂ ਰਾਜੇ ਨੇ ਕੁਝ ਨਹੀਂ ਕੀਤਾ, ਮੈਂ ਰਾਜਾ ਨੇ ਕਾਂਗਰਸ ਤਾਂ ਡਿੰਪੀ ਬਾਈ ਨੇ ਕੁਝ ਨਹੀਂ ਕੀਤਾ।
ਪਾਰਟੀ ਬਾਜੀ ਕਿਸੇ ਦੇ ਕੋਈ ਇਲਜ਼ਾਮ ਨਹੀਂ।
ਹੂੰ ਹੂੰ ਹੂੰ
ਸਾਡਾ ਕਿਸੇ ਪਾਰਟੀ ਬਾਈ ਨਾਲ ਕੋਈ ਸੰਬੰਧ ਨਹੀਂ, ਸਾਡਾ ਸੰਬੰਧ ਆ ਆਮ ਬੰਦੇ ਨਾਲ, ਚਾਹੇ ਉਹ MLA ਹੈ, ਚਾਹੇ ਸਾਡਾ ਉਹ MC ਹੈ ਵਾਰਡ ਦਾ, ਚਾਹੇ ਕੁਝ ਵੀ ਹੈ। ਅਸੀਂ ਤਾਂ ਉਹਦੀ ਬਾਂਹ ਫੜਨੀ, ਸਾਡਾ ਧੱਕਾ ਹੋ ਰਿਹਾ ਜਨਾਬ, ਸਾਡਾ ਹੱਲ ਕਰੋ।
ਹੂੰ
ਦੂਜੀ ਸਭ ਤੋਂ ਵੱਡੀ ਸਮੱਸਿਆ ਜੀ, ਸੈਂਟਰ ਕੇਂਦਰ ਗੌਰਮੈਂਟ ਵੱਲੋਂ ਵੀ ਆ ਫੀਟਰ ਜਿਹੜਾ ਹੈ, ਰੋਡ ਤੇ ਚੜ੍ਹਨ ਤੱਕ ਦੀ ਇਜਾਜ਼ਤ ਨਹੀਂ। ਇਹ ਪੁਲਿਸ ਨਾਕੇ ਮੂਹਰੇ ਸ਼ਰਮ ਟੱਪਦੇ ਜੀ, ਤੇ ਸਾਨੂੰ ਕਾਗਜ਼ ਲੈ ਕੇ ਪੁਲਿਸ ਹੱਥ ਮਾਰਦਾ ਕਿ ਕਾਗਜ਼ ਲਿਆ ਕਿੱਥੋਂ ਦੀ ਆ।
ਹੂੰ ਹੂੰ
ਇਹਨੇ ਸ਼ਰਮ ਜਾਂਦੇ ਆ। ਜੇ ਅਸੀਂ ਸ਼ਿਕਾਇਤ ਕਰਦੇ ਆ ਤਾਂ ਉਹਨਾਂ ਦਾ ਗੁੱਸਾ ਸਾਡੇ ਚਲਾਨ ਕੱਟ ਕੇ ਲਾਉਂਦੇ ਆ।
ਜੀ।
ਇਹਦਾ ਹੱਲ ਕਿਸੇ ਨੇ ਨਹੀਂ ਕੀਤਾ, ਨਾ Raja Warring ਸਾਹਿਬ ਨੇ ਕੀਤਾ, ਨਾ ਬਾਦਲ ਸਾਹਿਬ ਨੇ ਕੀਤਾ ਤੇ ਨਾ ਭਗਵੰਤ ਮਾਨ ਨੇ ਕੀਤਾ।
ਹੂੰ ਹੂੰ
ਉੱਤੋਂ ਰਹਿੰਦੀ ਹੁੰਦੀ ਮੋਟਰ ਰੇਹੜੀ ਚੱਲ ਪਈ।
ਹੂੰ
ਮਾਂ ਤਾਂ ਫੀਟਰ ਨਹੀਂ ਸੀ, ਉਤੋਂ ਰਹਿੰਦੀ ਹੁੰਦੀ ਮੋਟਰ ਰੇਹੜੀ ਚੱਲ ਪਈ ਵੀ ਨਵਾਂ ਅੱਕ ਸਾਡੇ ਤੇ ਹੋਰ ਚੋਤਾ, ਪੰਜਾਬੀ ਜਦੋਂ ਗਾਲ ਨਿਕਲ ਗਈ ਮੂੰਹ ਚੋਂ, ਇਸ ਨਵਾਂ ਅੱਕ ਸਾਡੇ ਤੋਂ ਹੋਰ ਚੋਤਾ।
ਹੂੰ ਹੂੰ
ਫੀਟਰ ਦਾ ਕੀ ਬੰਦ ਕਰਨਾ ਸੀ, ਮੋਟਰ ਰੇਹੜੀ ਉਦੋਂ ਚਲਾਤੀ।
ਪਰ ਸਰਕਾਰ ਨੇ
ਸਾਡੇ 15-15 ਲੱਖ ਤੋਂ ਘੱਟ ਕੋਈ ਗੱਡੀ ਨਹੀਂ।
ਹੂੰ
ਕਿਸ਼ਤਾਂ ਅਸੀਂ ਭਰਦੇ ਆ, ਬੰਗਾਰਾ ਪੁਲਿਸ ਦੀਆਂ ਅਸੀਂ ਦਿੰਦੇ ਆ। ਦੋ ਗੱਟੇ ਕਣਕ ਦੇ ਵੀ ਕਿਸੇ ਛੱਡਣੇ, ਪੁਲਿਸ ਵਾਲਾ ਕਹਿੰਦਾ ਗੱਡੀ ਦਿਓ।
ਨਾਲੇ ਕਹਿੰਦੇ ਸਿਸਟਮ ਵਧੀਆ ਹੋ ਗਿਆ ਹੁਣ ਤਾਂ, ਵਗਾਰਾਂ ਵਗੂਰਾਂ ਪੈਂਦੀਆਂ ਨਹੀਂ ਬਾਈ।
ਹੂੰ
ਬਾਈ ਜੀ ਸਭ ਪੈਂਦੀਆਂ, ਤੁਸੀਂ ਐਂ ਕਰੋ, ਹੁਣ ਤੁਹਾਡੇ ਕੈਮਰੇ ਬੋਲ ਰਹੇ ਆ, ਤੁਸੀਂ ਲਾਈਵ ਚਲਾ ਦਿਓ, ਹੋ ਤਾਂ ਕੱਲ੍ਹ ਨੂੰ ਪੁਲਿਸ ਵਾਲੇ ਗੁੱਸਾ ਮੇਰੇ ਤੇ ਲਾ ਦੇ ਕਿ ਤੂੰ ਇਹ ਬਿਆਨ ਦਿੱਤਾ।
ਹੂੰ
ਜਿੱਥੇ ਇੰਨੇ ਚਲਾਨ ਕਿਤੇ ਹੋਰ ਕੱਢ ਦੂਗਾ, ਮੇਰੇ ਬਿਆਨ ਤੇ ਕੱਢ ਦੂਗਾ, 2000 ਦਾ ਕਰੀ ਤਾਂ 5000 ਦਾ ਕੱਢ ਦੂਗਾ।
ਹੂੰ
ਸੱਚ ਤਾਂ ਇਹੀ ਆ, ਸੱਚ ਵਿਖਾਓ। ਜੇ ਸਾਡਾ ਤੁਸੀਂ ਬਿਆਨ ਰਿਕਾਰਡ ਹੀ ਕੀਤਾ ਤਾਂ ਸੱਚ ਸੁਣਾਓ, ਠੋਕ ਕੇ ਸੁਣਾਓ, ਚਾਰ ਚਾਰ ਰਿਪੀਟ ਕਰਕੇ ਸੁਣਾਓ।
ਹੂੰ ਨਹੀਂ, ਪਰ ਮਾਨ ਸਾਹਿਬ ਤਾਂ ਕਹਿੰਦੇ ਰਿਸ਼ਵਤ ਬੰਦ ਹੋ ਗਈ, ਪੁਲਿਸ ਵਧੀਆ ਕੰਮ ਕਰ ਰਹੀ ਆ।
ਨਹੀਂ, ਰਿਸ਼ਵਤ ਨਹੀਂ ਲੈਂਦੀ ਅਸੀਂ, ਨਾ ਕਿਧਰੇ ਪੁਲਿਸ ਤੇ ਇਲਜ਼ਾਮ ਲਈਏ ਰਿਸ਼ਵਤ ਦਾ।
ਰਿਸ਼ਵਤ ਬੰਦ ਆ ਵੀਰੇ, ਰਿਸ਼ਵਤ ਬੰਦ ਆ।
ਰਿਸ਼ਵਤ ਬੰਦ ਹੈ, ਅਸੀਂ ਉਲਟਾ ਕੋਸ਼ਿਸ਼ ਆਪ ਦੇਣ ਦੀ ਕਰਦੇ ਆਂ ਵੀ ਜੇ 1000 ਚਲਾਣਾ ਬਾਈ 100 ਲੈ ਲਾ, 900 ਤਾਂ ਬਚਦਾ, ਕੀ ਕਰੀਏ ਫਿਰ?
ਹੂੰ ਹੂੰ ਹਾਂ ਜੀ।
ਪਰ ਵਗਾਰ ਵਾਲੀ ਪੈਂਦੀ ਹੈ।
ਅਸੀਂ ਇਸ ਗੱਲੋਂ ਪੁਲਿਸ ਤੇ ਇਲਜ਼ਾਮ ਨਹੀਂ ਲਾਉਂਦੇ ਕਿ ਪੁਲਿਸ ਪੈਸੇ ਲੈਂਦੀ ਆ, ਬੰਗਾਰ ਦਾ ਪੈਂਦੀ ਹੈ।
ਹਾਂ, ਵਗਾਰ ਪੈਂਦੀ ਹੈ ਪਰ। ਹੂੰ
ਉਹ ਜਿਵੇਂ ਕਹਿੰਦੇ ਤਲਾਬ 'ਚ ਵੱਡੀ ਮੱਛੀ ਛੋਟੀ ਮੱਛੀ ਨੂੰ ਖਾਂਦੀ ਹੈ, ਉਹ ਕਹਿੰਦਾ ਅਸੀਂ ਮਜਬੂਰ ਆ, ਕੀ ਕਰੀਏ
ਹੂੰ
ਹੁਣ।
ਪਰ ਸਰਕਾਰ ਨੇ ਕਿਹੜਾ ਕਿਹੜਾ ਬੰਦ ਕੀਤੇ ਸੀ ਇੱਕ ਦਿਨ ਵਾਸਤੇ ਆਹ ਮੋਟਰਸਾਈਕਲ ਵਾਲੀਆਂ ਰੇਹੜੀਆਂ ਜੀਆਂ, ਤਾਂ ਉਦੋਂ ਬਾਅਦ ਰੌਲਾ ਪੈ ਗਿਆ।
ਕਿੱਥੇ ਸੀ ਜੀ, ਉਹਨਾਂ ਨੇ ਹੈਵੀ ਹੋ ਗਈ ਜੀ, ਅਸੀਂ ਤੁਹਾਨੂੰ ਵੋਟਾਂ ਪਾਈਆਂ, ਸਰਕਾਰ ਫਿਰ ਮਜਬੂਰ ਹੋ ਗਈ।
ਹਾਂ। ਹੂੰ
ਇਹ ਵੋਟ ਬੈਂਕ ਹੈ ਜੀ, ਫੋਰਨ ਦੀ ਰੀਸ ਤਾਂ ਆਪਣਾ ਇੰਡੀਆ ਕਰ ਨਹੀਂ ਸਕਦਾ, ਜਿੰਨਾ ਮਰਜ਼ੀ ਡਿਜੀਟਲ ਕਰ ਲਓ।
ਹੂੰ
ਮੋਦੀ ਨੇ ਕੀਤਾ ਡਿਜੀਟਲ ਇੰਡੀਆ, ਆਨਲਾਈਨ ਪੇਮੈਂਟ ਸਾਰਾ, ਕਹਿੰਦਾ ਨਹੀਂ ਸਾਨੂੰ ਤਾਂ ਕੈਸ਼ ਦਿਓ।
ਹੂੰ ਜੀ।
ਤੁਸੀਂ ਖੁਦ ਸਕੂਲਾਂ 'ਚ ਵੇਖਿਆ ਹੋਣਾ, ਤੁਹਾਡਾ ਕੋਈ ਬੱਚਾ ਪੜ੍ਹਦਾ ਹੋਣਾ, ਤੁਹਾਡੀ ਕਿਸੇ ਬੱਚੇ ਸਕੂਲ ਦੀ ਫੀਸ ਆਨਲਾਈਨ ਤੁਹਾਡੇ ਤੋਂ ਲਈ ਹੈ?
ਹੂੰ
ਤੁਸੀਂ ਖੁਦ ਦੱਸੋ, ਪੱਤਰਕਾਰ ਮੇਰੀ ਇੰਟਰਵਿਊ ਲਈ ਜਾਂਦੇ ਹੋ, ਜਦੋਂ ਮੋਦੀ ਨੇ ਡਿਜੀਟਲ ਇੰਡੀਆ ਕੀਤਾ, ਤੁਸੀਂ ਖੁਦ ਫੀਸ ਭਰਨਗੇ, ਤੁਹਾਡੇ ਸਕੂਲ ਨੇ ਲਈ ਹੈ?
ਹੂੰ
ਨਹੀਂ ਜੀ, ਅਸੀਂ ਟੀਚਰ ਨੂੰ ਤਨਖਾਹ ਕਿੱਥੋਂ ਦੇਵਾਂਗੇ? ਜੇ ਆਨਲਾਈਨ ਫੀਸ ਆਨਲਾਈਨ ਵੀ ਦੇ ਸਕਦੇ ਹੋ ਟੀਚਰ।
ਹੂੰ
ਨਸ਼ੇ ਦਾ ਵੀ ਦੇਖੋ, ਜਿਵੇਂ ਲੋਕਾਂ ਸੁਣਦੇ ਆ ਥਾਂ ਥਾਂ ਬੁਰਾ ਹਾਲ ਹੈ, ਲੇਕਿਨ ਸਾਡਾ ਜਿਹੜਾ ਸਟੈਂਡ ਹੈ, ਅਸੀਂ ਆਪਦੇ ਸਟੈਂਡ ਦੀ ਗਰੰਟੀ ਦੇ ਸਕਦੇ, ਸਾਡੇ ਸਟੈਂਡ ਤੇ ਕੋਈ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ।
ਕੀ ਕੰਮ ਕਰਦੇ ਹੋ ਜੀ?
ਮੈਂ ਵੀ ਸਟੈਂਡ ਤੇ ਹੀ ਆ ਜੀ।
ਤਾਂ ਹੁਣ ਕੀ ਮੁਸ਼ਕਲ ਆ ਰਹੀਆਂ ਇੱਥੇ?
ਮੁਸ਼ਕਲਾਂ ਬਈ ਇਹੀ ਆ ਗੱਡੀਆਂ ਦੀਆਂ ਸਾਰਿਆਂ ਨੂੰ, ਗੱਡੀਆਂ ਸਾਡੀਆਂ ਖੜੀਆਂ ਤੇ ਕੰਮ ਹੈ ਨਹੀਂ ਗਾ, ਟੈਕਸ ਟੁੱਟੀ ਜਾਂਦੇ ਆ ਤੇ ਪੁਲਿਸ ਜਿੱਥੇ ਜਾਂਦੇ ਆ ਅਗਲੇ ਕਹਿੰਦੇ ਚਲਾਨ ਵੀ ਕਾਗਜ਼ ਦਿਖਾ। ਹੁਣ ਕੰਮ ਹੋਊਗਾ ਤਾਂ ਕਾਗਜ਼ ਪੂਰੇ ਹੋਣਗੇ, ਕੰਮ ਹੈ ਨਹੀਂ ਸਾਡੇ ਕੋਲ। ਕੰਮ ਹੋਵੇ ਤਾਂ ਅਸੀਂ ਆਪਣੇ ਕਾਗਜ਼ ਪੂਰੇ ਕਰੀਏ। ਹੁਣ ਉਹ ਚਲਾਨ ਕਰ ਦਿੰਦੇ ਆ, ਮਜਬੂਰਨ ਸਾਨੂੰ ਹੁਣ ਪੈਸੇ ਹੋਣ ਦਾ ਚਲਾਨ ਭੁਗਤੇ ਆ। 2-2 3-3 ਸਾਲਾਂ ਦੇ ਸਾਡੇ ਚਲਾਨ ਹਜੇ ਵੀ ਪਏ ਆ ਭਰਨ ਵਾਲੇ। ਕਈ ਗੱਡੀਆਂ ਦੇ ਤਾਂ ਰਾਜਸਥਾਨ ਆਨਲਾਈਨ ਚਲਾਨ 25-25 30-30 ਹਜ਼ਾਰ ਦੇ ਚਲਾਨ ਹੋਏ ਪਏ ਆ। ਹੁਣ ਕੀ ਕਰਨ ਉਹ? ਉਹਨਾਂ ਨੂੰ ਬਾਅਦ ਚ ਪਤਾ ਲੱਗਿਆ ਸਾਡੇ 25-25 30-30 ਹਜ਼ਾਰ ਦੇ ਚਲਾਨ ਬਾਅਦ ਚ ਜੋ ਨੈਟ 'ਚ ਦੇਖਣ 'ਚ ਪਤਾ ਲੱਗਦਾ।
ਤਾਂ ਤੁਹਾਡੇ ਇੱਥੇ ਕੋਈ ਇੰਡਸਟਰੀ ਵੀ ਨਹੀਂ, ਗੱਲ ਕਰ ਰਹੇ ਸੀ ਕੋਈ ਵੱਡਾ ਉਦਯੋਗ ਵੀ ਹੈ ਨਹੀਂ ਇੱਥੇ।
ਹਾਂਜੀ, ਕੋਈ ਵੀ ਉਦਯੋਗ ਹੈ ਨਹੀਂ। ਇੱਕ ਮਾਰਫੈਡ ਪਹਿਲਾਂ ਹੁੰਦਾ ਸੀਗਾ ਜੀ, ਉਹ ਵੀ ਹੁਣ ਬੰਦ ਹੋ ਗਿਆ ਤੇ ਛੋਟੇ ਮੋਟੇ ਜਿਹੜੇ ਸੀਗੇ ਉਹ ਵੀ ਹੁਣ ਛੋਟੀ ਛੋਟੀ ਦੁਕਾਨਾਂ 'ਚ ਤਬਦੀਲ ਹੋ ਗਏ ਜੀ। ਕੰਮ ਹੈ ਨਹੀਂ ਬਿਲਕੁਲ ਵੀ।
ਇੱਥੇ ਨਸ਼ਾ ਬਹੁਤ ਹੈ ਜੀ?
ਨਸ਼ਾ ਇੱਥੇ ਬਹੁਤ ਵਿਕਦਾ। ਇੱਥੇ ਪੁਲਿਸ ਵਾਲੇ ਵੀ ਮੀਟਿੰਗ ਆਣ ਕੇ ਕਰਦੇ ਆ, ਉਹ ਆਣ ਕੇ ਵੀ ਸਾਨੂੰ ਦੱਸੋ ਵੀ ਕੌਣ ਨਸ਼ਾ ਵੇਚਦਾ। ਪੁਲਿਸ ਵਾਲੇ ਜਿਹੜੇ ਹੁੰਦੇ ਇਹਨਾਂ ਨੂੰ ਚੋਰ ਦਾ ਵੀ ਪਤਾ, ਸਾਧ ਦਾ ਵੀ ਪਤਾ। ਔਰ ਨਸ਼ਾ ਦਿਨੋਂ ਦਿਨ ਬਹੁਤ ਵੱਧ ਰਿਹਾ। ਰਾਤ ਹੀ ਮੇਰੇ ਕੋਲੇ ਇੱਕ ਫੋਨ ਆਇਆ 8 ਵਾਰਡ ਦੇ ਵਿੱਚੋਂ ਵੀ ਸਾਡੇ ਨਸ਼ਾ ਦੋ ਪਹਿਲਾਂ ਮੌਤਾਂ ਹੋ ਚੁੱਕੀਆਂ ਹਨ ਤੇ ਇੱਕ ਬੰਦਾ ਹੋਰ ਜਿਹੜਾ ਹੈਗਾ ਉਹਨੂੰ ਇੱਥੋਂ ਡਾਕਟਰ ਜੈਨ ਦੇ ਲੈ ਕੇ ਗਏ ਸੀ, ਉਦੋਂ ਬਾਅਦ ਬਠਿੰਡੇ ਰੈਫਰ ਕਰਤਾ। ਤੇ ਨਸ਼ਾ ਇੰਨਾ ਵਿਕ ਰਿਹਾ, ਨਸ਼ਾ ਪੁਲਿਸ ਵਾਲਿਆਂ ਨੂੰ ਸਭ ਪਤਾ। ਇਹ ਪੁਲਿਸ ਵਾਲੇ ਜਿਵੇਂ ਆਪਣੇ ਕਬੂਤਰ ਹੁੰਦਾ ਉਹ ਅੱਖ ਮੀਚ ਜਾਂਦਾ, ਐਵੇਂ ਪੁਲਿਸ ਵਾਲੇ ਅੱਖ ਮੀਚ ਕੇ ਬੈਠੇ ਆ।
ਸਰਕਾਰ ਤਾਂ ਕਹਿੰਦੀ ਸਖਤੀ ਬਹੁਤ ਕਰਤੀ ਅਸੀਂ।
ਨਹੀਂ ਜੀ, ਨਹੀਂ ਨਹੀਂ, ਸਰਕਾਰ ਨੇ ਕੋਈ ਸਖਤੀ ਨਹੀਂ ਕੀਤੀ, ਕੋਈ ਕੁਛ ਵੀ ਨਹੀਂ ਹੈ। ਜੇ ਸਰਕਾਰ ਨੇ ਸਖਤੀ ਕੀਤੀ ਹੋਵੇ ਔਰ ਐਸਐਸਪੀ ਨੂੰ ਦੇ ਜ਼ਿਲ੍ਹੇ ਦੇ ਵਿੱਚ ਜਿਹੜਾ ਐਸਐਚਓ, ਜਿਹੜਾ ਡੀਐਸਪੀ ਗਲਤ ਕੰਮ ਕਰਦਾ ਫੜਿਆ ਗਿਆ, ਜਿਹੜੇ ਥਾਣੇ 'ਚੋਂ ਫੜਿਆ ਗਿਆ, ਤੁਰੰਤ ਉਹਨੂੰ ਜਿਹੜਾ ਹੈਗਾ ਉਹਨੂੰ ਮੁਅੱਤਲ ਕਰਨ, ਟਰਮੀਨੇਟ ਕਰਨ ਤੇ ਫਿਰ ਜਾ ਕੇ ਨਸ਼ੇ ਤੇ ਇਹ ਫਰਕ ਪੈ ਸਕਦਾ। ਖਾਲੀ ਗੱਲਾਂ ਜਿਹੜੀਆਂ ਕਹਿਣੀਆਂ ਬਹੁਤ ਸੌਖੀਆਂ, ਗੱਲਾਂ ਨਾਲ ਕੜਾਹ ਕਦੇ ਨਹੀਂ ਬਣਦਾ, ਕੜਾਹ ਤਾਂ ਸਹੀ ਕੜਾਹ ਹੀ ਬਣਦਾ। ਇਸ ਕਰਕੇ ਜਿਹੜੀਆਂ ਸਮੱਸਿਆਵਾਂ ਬਹੁਤ ਹਨ। ਹੁਣ ਜਿਵੇਂ ਬਿਜਲੀ ਹੈ, ਬਿਜਲੀ ਦੀ ਸਮੱਸਿਆ ਬਹੁਤ ਹੈ। ਜਿਵੇਂ ਇੱਥੇ ਬਿਜਲੀ ਦਿਹਾੜੀ ਵਿੱਚ 2-2 4-4 ਘੰਟੇ ਦੇ ਕੱਟ ਲੱਗਦੇ ਆ।
ਉਹ ਤਾਂ ਉਹਦੇ ਚ ਧੱਕਾ ਨਹੀਂ ਮਾਰਦੀ।
ਨਹੀਂ ਜੀ, ਨਹੀਂ ਨਹੀਂ, ਬਹੁਤ ਕੱਟ ਲੱਗਦੇ ਆ। ਜਦੋਂ ਅਸੀਂ ਉਹਨਾਂ ਨੂੰ ਕੰਪਲੇਂਟ ਤੇ ਕੋਈ ਉਹਨਾਂ ਨੂੰ ਆਪਣੀ ਕੰਪਲੇਂਟ ਲਿਖਾਉਂਦੇ ਆ ਤੇ ਉਹਨਾਂ ਦਾ ਨੰਬਰ ਬੰਦ ਹੋ ਜਾਂਦਾ ਹੈਗਾ। ਹੁਣ ਜੇ ਕੰਪਲੇਂਟ ਦਾ ਅਸੀਂ ਇੱਥੇ ਕੋਈ ਖਸਮ ਖਸਾਈ ਹੋਵੇ, ਕੋਈ ਐਸਡੀਓ ਸੁਣਨ ਵਾਲਾ ਹੋਵੇ, ਕੋਈ ਜੇਈ ਸੁਣਨ ਵਾਲਾ ਹੋਵੇ, ਕੋਈ ਐਕਸੀਅਨ ਸੁਣਨ ਵਾਲਾ ਹੋਵੇ, ਸਭ ਸੁੱਤੇ ਪਏ ਆ। ਤਨਖਾਹਾਂ ਮਿਲਦੀਆਂ, ਜਿੰਨੀਆਂ ਤਨਖਾਹਾਂ ਐਕਸੀਅਨ ਐਸਡੀਓ ਲੈਂਦਾ ਉਹਨਾਂ ਵਿੱਚ 10 ਬੰਦੇ ਜੇ ਮੁਲਾਜ਼ਮ ਰੱਖੇ ਹੋਣ ਤੇ ਵਧੀਆ ਕੰਮ ਹੋਊਗਾ। ਇਹ ਲੈ ਕੇ ਤਨਖਾਹਾਂ ਤੇ ਆਪਦੀ ਜੇਬਾਂ 'ਚ ਪਾ ਕੇ ਖਾ ਕੇ ਡਕਾਰ ਮਾਰ ਕੇ 8 ਘੰਟੇ ਤੇ ਆਪਦਾ ਚਲੇ ਜਾਂਦੇ ਆ। ਇਹਨਾਂ ਨੂੰ ਪਬਲਿਕ ਨਾਲ ਕੋਈ ਸੰਬੰਧ ਨਹੀਂ ਇਹਨਾਂ ਨੂੰ ਹੈਗਾ, ਇਹਨਾਂ ਨੂੰ ਤਾਂ ਆਪਣੀ ਤਨਖਾਹ ਦੇ ਨਾਲ ਹੈਗਾ।
ਸਮੱਸਿਆ ਮੈਂ ਕਿਹੜੀ ਕਿਹੜੀ ਗੱਲ ਦੀ ਸਮੱਸਿਆ ਨਹੀਂ, ਹਰ ਚੀਜ਼ ਦੀ ਸਮੱਸਿਆ ਹੈਗੀ ਇੱਥੇ।
ਤੁਹਾਡੇ ਸੀਵਰੇਜ ਦਾ ਕੀ ਹਾਲ ਹੈ?
ਪਾਣੀ ਦੀ,
ਸੀਵਰੇਜ ਦਾ ਕੀ ਹਾਲ ਹੈ ਜੀ?
ਸੀਵਰੇਜ ਦਾ ਕਿਵੇਂ ਆ ਬਾਈ?
ਸੀਵਰੇਜ ਦਾ ਬਹੁਤ ਭੈੜਾ ਹਾਲ ਹੈ। ਸੀਵਰੇਜ ਦੇ ਮੇਰਾ ਜਿਹੜਾ ਵਾਰਡ ਹੈਗਾ ਉਹ ਠਾਕਰ ਮੱਲਾ ਟਾਵਰ ਵਾਲੀ ਗਲੀ ਹੈ। ਅੱਜ ਜਾ ਕੇ ਉੱਥੇ ਦੇਖ ਸਕੋ ਵੀ ਉੱਥੇ ਉਹਨਾਂ ਨੇ ਮਸ਼ੀਨ ਲਾ ਛੱਡੀ ਆ, ਸੀਵਰ ਭਰਿਆ ਪਿਆ, ਜੇਈ ਨੂੰ ਕਹਿਤਾ। ਔਰ ਜਿਹੜੀ ਮੈਂ ਗੱਲ ਕਹਿ ਰਿਹਾ ਹੈਗਾ ਵੀ ਇੱਥੇ ਕੋਈ ਖਸਮ ਖਸਾਈ ਨਹੀਂ ਹੈਗਾ, ਕਿਹਨੂੰ ਅਸੀਂ ਫੋਨ ਕਰੀਏ, ਕਿਹਨੂੰ ਕਰੀਏ?
ਨਹੀਂ, ਅਮਰਿੰਦਰ ਸਿੰਘ Raja Warring ਤਿੰਨ ਵਾਰੀ ਬਣੇ ਐਮਐਲਏ, ਵਧੀਆ ਕੰਮ ਕਰੇ ਉਹਨਾਂ
ਨਹੀਂ ਜੀ ਨਹੀਂ, ਰਾਜਾ ਵੜਿੰਗ ਇੱਥੋਂ ਜਿੱਤ ਗਿਆ। ਨਹੀਂ ਜੀ, Raja Warring ਦੀ ਵੀ ਸੁਣ ਲਓ। ਹੁਣ ਅਸੀਂ ਬਾਹਰੋਂ ਕੋਈ ਪਬਲਿਕ ਵਾਲਾ ਆਉਂਦਾ, ਕਿਸੇ ਨੇ ਪਿਸ਼ਾਬ ਕਰਨ ਜਾਣਾ, ਆ ਇੱਕ ਇੱਥੇ ਜਿਹੜੇ ਇਹਨਾਂ ਨੇ ਉਹ ਬਣਾਏ ਯੂਰਨਲ, ਉਹ ਚਿੱਟੇ ਹਾਥੀ ਬਣਾਏ ਆ।
ਪਖਾਨੇ ਬਣਾਏ ਆ।
ਔਰ ਅਸੀਂ ਚਲੋ ਉਹਨਾਂ ਨੇ ਇੱਥੇ ਉਹਨਾਂ ਨੇ ਬਣਾ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ, ਪਰ ਜਦੋਂ ਉਹਨਾਂ ਦੀ ਸਾਫ਼ ਸਫਾਈ ਨਹੀਂ ਹੁੰਦੀ, ਇੱਕ ਵੇਖੋ ਜਦੋਂ ਉਹਨੂੰ ਹਰ ਟਾਈਮ ਲੌਕ ਲੱਗਿਆ ਰਹਿਣਾ, ਜਦੋਂ ਲੌਕ ਲੱਗ ਗਿਆ ਤੇ ਪਬਲਿਕ ਵਾਲਾ ਬੰਦਾ ਜਾਂ ਟੈਕਸੀ ਵਾਲੇ ਜਾਂ ਦੁਕਾਨਦਾਰ ਪਿਸ਼ਾਬ ਕਿੱਥੇ ਕਰਨ ਜਾਣਗੇ? ਇੱਕ ਪਿਸ਼ਾਬ ਤੇ ਇੱਕ ਲੈਟਰਨ ਇੱਕ ਐਸੀ ਚੀਜ਼ ਹੈ ਜਿਹੜਾ ਬੰਦਾ ਰੋਕ ਨਹੀਂ ਸਕਦਾ। ਭੁੱਖ ਨੂੰ ਰੋਕ ਲੂਗਾ, ਪਿਆਸ ਨੂੰ ਰੋਕ ਲੂਗਾ, ਪਰ ਇਹ ਨਹੀਂ ਰੋਕ ਸਕਦੇ। ਮੈਂ ਇੱਕ ਵਾਰ ਇਹ ਜਿਹੜਾ ਇੱਥੋਂ ਦਾ ਐਮਐਲਏ ਸਾਹਿਬ ਆ ਵੜਿੰਗ ਸਾਹਿਬ, ਮੈਂ ਉਹਨੂੰ ਵੀ ਕਿਹਾ ਸੀਗਾ, ਮੈਂ ਕਿਹਾ ਜੀ ਇਹਦਾ ਕੋਈ ਬੰਦਾ ਲਾਓ, ਪਰ ਉਹਨਾਂ ਨੇ ਮੈਨੂੰ ਐਸਾ, ਮੈਂ ਇੱਕ ਮੋਹਤਵਾਰ ਬੰਦਾ ਸ਼ਹਿਰ ਦਾ, ਮੈਨੂੰ ਉਹਨਾਂ ਨੇ ਕਿਹਾ ਵੀ ਮੈਂ ਕਿਹੜਾ ਆਪਦੀ ਕੋਈ ਇੱਥੇ ਭੂਆ ਲਾ ਦਿਆਂ। ਮੈਂ ਕਿਹਾ ਵੜਿੰਗ ਸਾਹਿਬ, ਮੈਂ ਤੁਹਾਨੂੰ ਭੂਆ ਲਾਉਣ ਵਾਸਤੇ ਨਹੀਂ ਕਿਹਾ, ਤੁਹਾਨੂੰ ਇੱਕ ਇੱਥੇ EMPLOYEES ਲਾਉਣ ਵਾਸਤੇ ਕਿਹਾ।
ਅੱਛਾ, ਐ ਬੋਲੇ।
ਉਹ ਕਮੇਟੀ ਕੋਲੇ ਫੰਡ ਆ, ਸਭ ਕੁਝ ਹੈਗਾ। ਜੇ ਸਾਡਾ ਇੱਕ ਯੂਰਨਲ ਜਿੱਥੇ ਬਣਾਇਆ ਉੱਥੇ ਸਾਫ਼ ਸਫਾਈ ਨਹੀਂ ਹੈ, ਅਸੀਂ ਆਮ ਪਬਲਿਕ ਵਾਲੇ ਅਸੀਂ ਬਾਥਰੂਮ ਕਿੱਥੇ ਜਾਈਏ? ਔਰ ਸਭ ਤੋਂ ਸਾਨੂੰ ਜਿਹੜੀ ਵੱਡੀ ਦਿੱਕਤ ਆਉਂਦੀ ਆ ਬਾਥਰੂਮ ਦੀ। ਔਰ ਇਹਨਾਂ ਨੇ ਬਣਾ ਕੇ ਤੇ ਉਹ ਸਾਰੇ ਹਰ ਟਾਈਮ ਜਿਹੜਾ ਲੋਕ ਲੱਗਿਆ ਹੁੰਦਾ। ਇਹ ਟੈਕਸੀ ਵਾਲੇ ਵੀ ਇੱਥੇ ਜਾਂਦੇ ਆ, ਅਸੀਂ 100-100 ਰੁਪਇਆ ਇਕੱਠਾ ਵੀ ਕੀਤਾ ਸੀ, ਪਰ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਔਰ ਇਹ ਕੰਮ ਕਮੇਟੀ ਦਾ ਹੈਗਾ ਜਿਹੜਾ ਇੱਥੋਂ ਸਾਫ਼ ਸਫਾਈ ਕਰਨ ਦਾ। ਵੇਖੋ ਜਿਹੜੇ ਕਮੇਟੀ ਦਾ ਮੌਲਿਕ ਅਧਿਕਾਰ ਹੈ, ਚਾਹੇ ਉਹ ਲੀਡਰ ਹੈ, ਸਾਨੂੰ ਪਾਣੀ, ਬਿਜਲੀ, ਸਫਾਈ ਇਹ ਹਰ ਲੀਡਰ ਦਾ ਨੈਤਿਕ ਅਧਿਕਾਰ ਹੈ, ਚਾਹੇ ਅਸੀਂ ਉਹਨੂੰ ਵੋਟ ਪਾਈ ਹੈ ਚਾਹੇ ਨਹੀਂ ਪਾਈ ਅਸੀਂ, ਇਹ ਉਹਨਾਂ ਲੀਡਰਾਂ ਦਾ ਇੱਕ ਫਰਜ਼ ਬਣਦਾ। ਪਰ ਸਾਨੂੰ ਕੋਈ ਬੁਨਿਆਦੀ ਸਹੂਲਤ ਨਾ ਤਾਂ ਪਾਣੀ ਦੀ ਮਿਲ ਰਹੀ ਹੈ, ਨਾ ਸਾਨੂੰ ਸਫਾਈ ਦੀ ਸਹੂਲਤ ਮਿਲ ਰਹੀ ਹੈ, ਨਾ ਸਾਨੂੰ ਬਿਜਲੀ ਦੀ ਸਹੂਲਤ ਮਿਲ ਰਹੀ ਹੈ। ਕੋਈ ਨਹੀਂ ਹੈ ਇੱਥੇ, ਕੋਈ ਖਸਮ ਖਸਾਈ ਨਹੀਂ ਹੈ। ਉਹ ਰਾਜਾ ਜੀ ਜਿੱਤ ਕੇ ਉਹ ਆਪਦਾ ਉੱਥੇ ਜਾ ਵੜਿਆ ਐਮਪੀ ਬਣ ਕੇ, ਹੁਣ ਇੱਥੇ ਕਿਸੇ ਦੀ ਕੀ ਲੋੜ ਹੈ? ਜਦੋਂ ਵੋਟਾਂ ਆਉਂਦੀਆਂ ਉਹ ਇਹ ਜਿਹੜੇ ਲੀਡਰ ਹੈ, ਜਿੰਨੇ ਵੀ ਲੀਡਰ ਹੈ, ਇਹ ਫਸਲੀ ਬਟੇਰੇ ਹੈ। ਜਦੋਂ ਫਸਲ ਪੱਕਦੀ ਉਦੋਂ ਇੱਥੇ ਆਉਂਦੇ ਆ ਵੀ ਹੁਣ ਫਸਲ ਪੱਕ ਗਈ ਹੈ ਤੇ ਆਪਾਂ ਵੱਢਣ ਜਾਣਾ ਆ। ਹੋਰ ਮਹੀਨੇ ਨੂੰ ਜਿਹਦੇ ਬਾਈ ਇਲੈਕਸ਼ਨ ਆ ਗਿਆ ਉਦੋਂ ਸਾਰੇ ਇੱਥੇ ਆ ਜਾਣਗੇ, ਆਖਣਗੇ ਤੁਹਾਡਾ ਕੰਮ ਕਰਦੇ ਆ। 5 ਸਾਲ ਇਹ ਕੰਮ ਕੋਈ ਨਹੀਂ ਕਰਦੇ। ਜੇ ਅੱਜ ਅਸੀਂ ਇਹਨਾਂ ਦੀ ਪ੍ਰਾਪਰਟੀ ਦੇਖੀਏ, ਜਿੰਨੇ ਵੱਡੇ ਲੀਡਰ ਆ ਇਹਨਾਂ ਦਾ ਮੁਲਾਂਕਣ ਕਰ ਲਓ, 5 ਸਾਲ ਰਹਿ ਕੇ ਇਹਨਾਂ ਨੇ ਕਿੰਨੀਆਂ ਕਿੰਨੀਆਂ ਆਪਦੀਆਂ ਬਿਲਡਿੰਗਾਂ ਬਣਾਈਆਂ ਅਸੀਂ ਦੇਖੀਏ। ਹੁਣ ਜਿਹੜੀ ਇਹਨਾਂ ਨੂੰ ਪੈਨਸ਼ਨ ਮਿਲਦੀ ਆ, ਇਹ ਦੇਖੋ ਇਹਨਾਂ ਨੂੰ ਕਿੰਨੀ ਪੈਨਸ਼ਨ ਮਿਲਦੀ, ਕਿੰਨੀ ਤਨਖਾਹ ਮਿਲਦੀ ਆ। ਇੱਕ ਆਮ ਸਧਾਰਨ ਬੰਦਾ ਜਿਹਨੂੰ ਕਿਸੇ ਨੂੰ ਬੁਢਾਪਾ ਪੈਨਸ਼ਨ ਮਿਲਦੀ ਆ, ਉਹ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਇੱਥੇ ਆਉਂਦੀ ਨਹੀਂ ਤੇ ਇਹਨਾਂ ਦੀਆਂ ਤਨਖਾਹਾਂ ਆਉਂਦੀ ਇਹਨਾਂ ਨੂੰ ਮਿਲ ਜਾਂਦੀਆਂ। ਪਬਲਿਕ ਬਹੁਤ ਔਖੀ ਆ ਹਰ ਕੰਮ।
ਸਵਾਲ ਹੋਣਗੇ ਆਉਣ ਵਾਲੀਆਂ ਚੋਣਾਂ ਦੇ ਵਿੱਚ, ਸਵਾਲ ਹੋਣ।
ਮੈਂ ਆਖਿਆ ਜੀ ਇੱਥੇ ਆਉਣਗੇ, ਅਸੀਂ ਉਹਨੂੰ ਹਰ ਚੀਜ਼ ਦਾ ਉਹਨਾਂ ਤੋਂ ਸਵਾਲ ਪੁੱਛਾਂਗੇ। ਪਹਿਲਾਂ ਸਭ ਤੋਂ ਵੱਡਾ ਜਿਹੜਾ ਸਾਡਾ ਮੇਨ ਮੁੱਦਾ ਉਹ ਨਸ਼ੇ ਦਾ, ਵੀ ਨਸ਼ਾ ਦੱਸੋ ਤੁਸੀਂ ਅੱਜ ਤੱਕ ਕਿਉਂ ਨਹੀਂ ਬੰਦ ਕੀਤਾ? ਚਾਹੇ ਉਹ ਇੱਥੇ ਝਾੜੂ ਵਾਲੀ ਸਰਕਾਰ ਆ ਜੇ, ਜੇ ਤੁਸੀਂ 2.5 ਸਾਲ ਹੋ ਗਏ, 2.5 ਸਾਲ ਦੇ ਵਿੱਚ ਤੁਸੀਂ ਅਜੇ ਤੱਕ ਕੋਈ ਨਸ਼ੇ ਨੂੰ ਨੱਥ ਨਹੀਂ ਪਾ ਸਕੇ, ਤੇ ਫਿਰ ਤੁਸੀਂ ਇਹ ਤੋਂ ਬਾਅਦ ਕੀ ਕਰੋਗੇ? ਔਰ ਸਭ ਤੋਂ ਵੱਡਾ ਇਹੀ ਆ, ਅਸੀਂ ਪਬਲਿਕ ਨੂੰ ਕਹਿੰਦੇ ਆ ਵੀ ਜਦੋਂ ਇਹ ਇੱਥੇ ਆਉਂਦੇ ਆ, ਤੁਹਾਡੇ ਦੁਆਰ ਤੇ ਆਉਂਦੇ, ਵੋਟਾਂ ਮੰਗਣ ਆਉਂਦੇ ਆ, ਇਹਨਾਂ ਨੂੰ ਵੋਟਾਂ ਨਾ ਦਿਓ। ਇਹ ਫਸਲੀ ਬਟੇਰੇ ਆ, ਕੋਈ ਕੰਮ ਕਰਨ ਵਾਲੇ ਨਹੀਂ ਹੈਗੇ। ਔਰ ਜੇ ਜਿਹੜੇ ਬੰਦੇ ਦੇ ਵਿੱਚ ਸਹੀ ਭਾਵਨਾ ਹੋਵੇ ਕੰਮ ਕਰਨ ਦੀ, ਉਹ ਇੱਥੇ ਆਵੇ, ਹਫਤੇ ਬਾਅਦ ਆਵੇ, 10 ਦਿਨਾਂ ਦਾ ਆਵੇ, ਇੱਥੇ ਖੁੱਲ੍ਹਾ ਦਰਬਾਰ ਲਾਵੇ, ਉਹਨਾਂ ਨੂੰ ਪਤਾ ਲੱਗੇ ਵੀ ਜਿਹੜੀ ਜਨਤਾ ਦੀ ਕੀ ਮੰਗ ਹੈਗੀ ਆ, ਜਨਤਾ ਦੀ ਕੀ ਪ੍ਰੋਬਲਮ ਹੈਗੀ ਆ। ਔਰ ਅਸੀਂ ਇਹ ਦੇਖੀਏ, ਜਿਵੇਂ ਹੁਣ ਟੈਕਸੀ ਸਟੈਂਡ ਵਾਲੇ ਆ, ਇਹਨਾਂ ਨੇ ਆਪਦਾ ਟੈਕਸੀ ਸਟੈਂਡ ਗੱਡੀਆਂ ਮੁੱਲ ਲਿਆਂਦੀਆਂ, ਚਾਹੇ ਲੋਨ ਤੇ ਲਈਆਂ, ਪਰ ਇਹਨਾਂ ਦਾ ਕੋਈ ਗੇੜਾ ਨਹੀਂ ਲੱਗਦਾ। ਅੱਜ ਅਸੀਂ ਦੇਖੀਏ ਜਿਹੜੇ ਆ ਫੀਟਰ ਜਿਹੜੇ ਆ, ਮੋਟਰਸਾਈਕਲ ਵਾਲਾ, ਉਹ ਸਰਕਾਰ ਨੇ ਉਹਨਾਂ ਨੂੰ ਬਿਲਕੁਲ ਉਹਨਾਂ ਦਾ ਕੋਈ ਪਰਮਿਟ ਨਹੀਂ, ਕੋਈ ਟੈਕਸ ਨਹੀਂ, ਉਹਨਾਂ ਤੇ ਖੁੱਲ੍ਹ ਦੇਤੀ ਤੇ ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਬੈਠੇ ਰਹਿੰਦੇ ਆ। ਔਰ ਇਹਨਾਂ ਬੰਦਿਆਂ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹਿ ਕੇ ਕੋਈ ਇਹਨਾਂ ਨੂੰ ਇੱਥੇ ਬੰਦਾ ਨਾ ਤਾਂ ਜਿਵੇਂ ਘਰੋਂ ਆਉਂਦੇ ਆ ਉਵੇਂ ਦੇ ਉਵੇਂ ਆਪਦੇ ਘਰ ਨੂੰ ਚਲੇ ਜਾਂਦੇ ਆ, ਕੋਈ ਗੇੜਾ ਨਹੀਂ ਲੱਗਦਾ। ਜਿਹੜੇ ਟੈਂਪੂ ਬਣਾ ਛੱਡੇ ਆ, ਫੀਟਰ ਜਿਹੜੇ ਆ, ਮੋਟਰਸਾਈਕਲਾਂ ਤੇ ਆ, ਉਹ ਹੋਰ ਆ, ਉਹ ਉਹਨਾਂ ਦਾ ਕੋਈ ਟੈਕਸ ਨਹੀਂ, ਕੋਈ ਉਹਨਾਂ ਨੂੰ ਪੁਲਿਸ ਵਾਲਾ ਪੁੱਛਣ ਵਾਲਾ ਨਹੀਂ ਆ, ਕਿਉਂਕਿ ਸਰਕਾਰ ਕਹਿੰਦੀ ਹੈ ਵੀ ਇਹ ਸਾਡੀਆਂ ਵੋਟਾਂ ਹਨ। ਜੇ ਸਰਕਾਰ ਉਹਨਾਂ ਨੂੰ ਵੋਟਾਂ ਮੰਨਦੀ ਹੈ ਤੇ ਇਹਨਾਂ ਵੀ ਤੇ ਵੀ ਇਹਨਾਂ ਦੇ ਬਾਲ ਬੱਚੇ ਆ, ਇਹਨਾਂ ਕੋਲੇ ਵੀ ਵੋਟਾਂ ਹਨ। ਔਰ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਆਉਣ ਵਾਲਾ ਬਾਈ ਇਲੈਕਸ਼ਨ ਆਉਣਾ, ਔਰ ਸਾਰੀ ਪਬਲਿਕ ਨੂੰ ਇਹੀ ਬੇਨਤੀ ਹੈ ਵੀ ਤੁਸੀਂ ਜਦੋਂ ਘਰ ਘਰ ਆਉਣ ਔਰ ਚੰਗਾ ਇਹਨਾਂ ਦਾ ਜਿਹੜਾ ਆਦਰ ਮਾਣ ਸਤਿਕਾਰ ਕਰੋ, ਇਹਨਾਂ ਨੂੰ ਪਤਾ ਲੱਗੇ ਵੀ ਜਿਹੜੀ ਜਨਤਾ ਜਾਗਰੂਕ ਹੋ ਗਈ ਹੈ, ਇਹ ਜਨਤਾ ਨੂੰ ਬੁੱਧੂ ਬਣਾਉਂਦੇ ਆ। ਇਹ ਆਪਦਾ 10 ਦਿਨ ਆ ਕੇ ਇੱਥੇ ਆਪਦਾ ਰੰਗ ਪਵਾ ਕੇ ਤੇ ਇਹ ਤੋਂ ਬਾਅਦ ਚਲੇ ਜਾਂਦੇ ਆ, ਫਿਰ ਆਪਦੇ ਏਸੀਆਂ 'ਚ ਬੈਠੇ ਆ। ਜੇ ਅਸੀਂ ਫੋਨ ਕਰੀਏ ਤੇ ਫਿਰ ਸਾਡਾ ਫੋਨ ਨਹੀਂ ਚੱਕਦੇ। ਇਹ ਇੱਥੋਂ ਦਾ ਹਾਲਾਤ ਇੱਥੋਂ ਦੇ ਹੈਗੇ।
ਜੇ ਕੈਮਰਾ ਸਾਨੂੰ ਕੈਚ ਕਰ ਸਕਦਾ, ਕੈਮਰਾ ਫੀਟਰ ਇਹਨੂੰ ਕੈਚ ਕਿਉਂ ਨਹੀਂ ਕਰਦਾ? ਸਾਡਾ ਪੁਲਿਸ ਨਾਕਾ ਲਾ ਕੇ ਹੱਥੀ ਚਲਾਨ ਵੀ ਕਰਦੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਇਹ ਦੁਹਰਾਇਆ ਸੀਗਾ ਕਿ ਫੀਟਰ ਦਾ ਜਮਾ ਕੋਲ ਦੀ ਸ਼ਰੇਆਮ ਟੱਪਦਾ, ਕੋਈ ਪੁਲਿਸ ਨੂੰ ਹੱਥ ਵੀ ਨਹੀਂ ਮਾਰਦਾ, ਦੇਖਣਾ ਦੂਰ ਉਹਦਾ ਪਿੱਛੇ ਘੁਮਾ ਲੈਂਦੇ ਆ ਜਿਵੇਂ ਕੋਈ ਰਿਸ਼ਤਾ ਹੁੰਦਾ ਉਹਨਾਂ ਦਾ। ਜੇ ਕੈਮਰਾ ਸਾਨੂੰ ਕੈਚ ਕਰਦਾ, ਸਾਡਾ ਉਹਨੂੰ ਚਲਾਨ ਕਰਦਾ, ਕੈਮਰਾ ਉਹਨਾਂ ਨੂੰ ਨਹੀਂ ਆਨਲਾਈਨ ਕਰਦਾ। ਕੈਮਰਾ ਤਾਂ ਅਕਸਰ ਪੁਲਿਸ ਕੰਟਰੋਲ ਰੂਮ ਨਾਲ ਜਾਂ ਆਰਟੀਓ ਕੰਟਰੋਲ ਰੂਮ ਨਾਲ ਅਟੈਚ ਹੈ ਨਹੀਂ, ਉਹਨਾਂ ਦੇ ਕੋਈ ਫੀਟਰ ਜਿਹੜਾ ਉਹਨੂੰ ਨਹੀਂ ਦਿਸਦਾ, ਮੋਟਰਸਾਈਕਲ ਜਿਹੜੀ ਉਹਨੂੰ ਨਹੀਂ ਦਿਸਦੀ, ਉਹਨਾਂ ਦਾ ਕਿਉਂ ਨਹੀਂ ਆਨਲਾਈਨ ਚਲਾਨ ਕੱਟਿਆ ਜਾਂਦਾ?
ਹਲਕਾ ਇੰਚਾਰਜ ਵੀ ਆਮ ਆਦਮੀ ਦੇ ਲਾਏ ਹੋਏ ਆ Pirtpal Sharma, ਉਹਨਾਂ ਕੋਈ ਸਮੱਸਿਆ ਨਹੀਂ ਰੱਖੀ ਤੁਸੀਂ?
ਉਹਨਾਂ ਦਾ ਬਹੁਤ ਜਦੋਂ ਫੋਨ ਲਾ ਮੀਟਿੰਗ 'ਚ ਹੈ, ਚੱਕਦੇ ਨਹੀਂ, ਮੀਟਿੰਗ 'ਚ ਹੈ, ਪਤਾ ਨਹੀਂ ਕਹਿੰਦਾ ਉਹ ਹਾਰੇ ਜਿੱਤੇ ਨਹੀਂ, ਜਿੱਤੇ ਹੁੰਦੇ ਪਤਾ ਨਹੀਂ ਕੀ ਰੱਬ ਹੁੰਦਾ ਉਹ।
ਹਾਂ, ਅੱਛਾ,
ਹਾਂ, ਮੈਂ ਮੂੰਹ ਤੇ ਕਹਿੰਦਾ ਜੀ,
ਜਮਾਂ ਹੀ ਨਹੀਂ ਹੈ।
ਹਾਲੇ ਹਾਰ ਕੇ ਨਹੀਂ ਚੱਕਦਾ, ਠੀਕ ਹੈ, ਉਹਨੂੰ ਪਦਵੀ ਦੇਤੀ, ਆਪ ਦੀ ਸਰਕਾਰ ਬਣ ਗਈ, ਉਹਦਾ ਦੇਤਾ, ਉਹ ਹਾਰ ਕੇ ਨਹੀਂ ਬੰਦਾ ਫੋਨ ਚੱਕਦਾ। ਜਦੋਂ ਵੇਖੋ ਮੀਟਿੰਗ ਹੈ ਜੀ, ਉਹ ਪੀਏ ਫੌਜ ਕੋ ਮੀਟਿੰਗ ਹੈ ਜੀ। ਇੰਨੇ ਕਿੰਨੀ ਕੁ ਮੀਟਿੰਗ ਅਟੈਂਡ ਕਰਦਾ?
ਤੇ ਤੁਹਾਡੇ ਕੋਲੇ ਨਹੀਂ ਆਇਆ?
ਜੇ ਕੋਈ ਮੀਟਿੰਗ ਅਟੈਂਡ ਕਰਦਾ, ਕਿਸ ਲੈਵਲ ਦੀ ਮੀਟਿੰਗ ਅਟੈਂਡ ਕਰਦਾ?
2.5 ਸਾਲ ਹੋ ਗਏ, ਤੁਹਾਡੇ ਕੋਲੇ ਨਹੀਂ ਗੇੜਾ ਮਾਰਿਆ ਕਦੇ ਟੈਕਸੀ ਸਟੈਂਡ ਆਇਆ ਨਹੀਂ ਹੈ?
ਜਮਾਂ ਨਹੀਂ ਮਾਰਿਆ, ਇੱਕ ਗੇੜਾ ਵੀ ਨਹੀਂ ਮਾਰਿਆ ਜੀ, ਇੱਕ ਗੇੜਾ ਵੀ ਨਹੀਂ ਮਾਰਿਆ।
ਤੇ ਹੁਣ ਤਾਂ ਫਿਰ ਆਉਣਗੇ।
ਆਉਣਗੇ, ਉਹ ਗੱਲ ਹੈ, ਕੀੜੇ ਦੇ ਘਰੇ ਨਰਾਇਣ ਹੋਣਗੇ, ਉਹ 5 ਸਾਲਾਂ ਬਾਅਦ, 10 ਸਾਲ ਬਾਅਦ, 8 ਸਾਲਾਂ, 2.5 ਸਾਲਾਂ ਬਾਅਦ।
ਅਸੀਂ ਤਾਂ ਕੀੜੀਆਂ ਹੈ।
ਹੁਣ ਤਾਂ ਸਵਾਲ ਜਵਾਬ ਕਰੋਗੇ ਫਿਰ ਜਦੋਂ ਆਏ?
ਕਰਾਂਗੇ, ਹੁਣ ਵੀ ਕਰਾਂਗੇ, ਜ਼ਰੂਰ ਕਰਾਂਗੇ। ਤੁਹਾਡੇ ਸਾਨੂੰ ਸ਼ਰਮ ਬੋਲੀ ਜਾਂਦੇ ਨਹੀਂ ਵੀ ਇਹ ਸਵਾਲ ਤੁਸੀਂ ਸਪੈਸ਼ਲ ਆਪ ਦੇ ਵੱਲੋਂ ਵੀ ਬੋਲੋ ਵੀ ਕੈਮਰਾ ਇਹਨਾਂ ਨੂੰ ਕੈਚ ਨਹੀਂ ਕਰਦਾ ਫੀਡਰ ਇਹਨਾਂ ਨੂੰ, ਇਹਦਾ ਆਨਲਾਈਨ ਚਲਾਨ ਕਿਉਂ ਨਹੀਂ ਕੱਟਿਆ ਜਾਂਦਾ?
ਦਿਹਾੜੀ ਕਰਨ ਵਾਲੇ ਬੰਦੇ ਜੀ, ਦੋ ਦੋ ਦਿਨ ਦਿਹਾੜੀ ਨਹੀਂ ਲੱਗਦੀ, ਇੱਕ ਦਿਹਾੜੀ ਲੱਗਦੀ ਹੈ, ਫਿਰ ਵਾਪਸ ਆ ਜਾਂਦੇ ਆ।
ਅੱਛਾ, ਬੁਰਾ ਹਾਲ ਹੈ।
ਬੁਰਾ ਹਾਲ ਪੂਰਾ।
ਕੰਮ ਕਾਰ ਜਮਾ ਠੱਪ ਹੈ।
ਠੱਪ ਆ, ਬੈਠੇ ਪਿੰਡੋਂ ਆਏ ਆ, ਹੁਣ ਪੈਸੇ ਲਾ ਕੇ ਮੁੜ ਜਾਂਗੇ। ਨਾ ਕੋਈ ਦਿਹਾੜੀ ਵਾਲਾ ਟੱਕਰਦਾ, ਨਾ ਕੋਈ ਕੰਮ ਕਾਰ ਮਿਲਦਾ। ਕੰਮ ਮਿਹਨਤ ਕਿਵੇਂ ਕਰਕੇ ਦੇਈਏ ਘਰੇ ਪੂਰੀ, ਘਰੇ ਕੋਈ ਖਰਚਾ ਇੰਨਾ ਹੈ।
ਤੇ ਕਿੰਨੀ ਦਿਹਾੜੀ ਚੱਲਦੀ ਹੈ ਵੈਸੇ ਇੱਥੇ?
ਦਿਹਾੜੀ ਤਾਂ 500 ਚੱਲਦੀ ਹੈ।
ਅੱਛਾ, ਉਹ ਵੀ ਘੱਟ ਮਿਲਦਾ ਹੈ?
ਹਾਂ, ਉਹ ਵੀ ਘੱਟ, 50 ਰੁਪਏ ਵਿੱਚੋਂ ਖਾਣ ਦੀ ਕਰਦੇ ਆ।
ਅੱਛਾ।
450 ਹੀ ਦਿੰਦੇ ਆ।
ਅੱਛਾ।
ਆਹ ਚੱਕਰ ਹੈ, ਸਾਡੀ ਕੋਈ ਦਿਹਾੜੀ ਬਾਰੇ ਕੋਈ ਹੱਲ ਹੋਣਾ ਚਾਹੀਦਾ। ਫਿਰ ਅਸੀਂ ਅੱਜ ਪਿੰਡਾਂ 'ਚੋਂ ਆ ਜਾਂਦੇ ਕੰਮ ਕਰਨ ਵਾਸਤੇ, ਸਾਨੂੰ ਕੋਈ
ਸਹੂਲਤਾਂ ਮਿਲੀਆਂ ਨਹੀਂ ਸਰਕਾਰ ਦੀਆਂ ਜਿਹੜੀਆਂ ਹੈਗੀਆਂ ਹੋਰ?
ਕੋਈ ਨਹੀਂ ਸਹੂਲਤ ਵੀ।
ਅੱਛਾ।
ਹਾਂ, ਕੋਈ ਸਹੂਲਤ ਨਹੀਂ। ਲਾਭਪਾਤਰੀ ਕਾਪੀਆਂ ਸੀ, ਉਹ ਵੀ ਸਾਡੀਆਂ ਆਨਲਾਈਨ ਬੰਦ ਹੋ ਗਈਆਂ, ਉਹਨਾਂ 'ਚ ਕੋਈ ਰੁਪਈਆ ਨਹੀਂ ਪੈਂਦਾ ਸੀ। ਨਹੀਂ ਸਾਲ 6 ਮਹੀਨੇ ਤੋਂ ਕਿਸ਼ਤ ਪੈਂਦੀ ਸੀ ਉਹਦੀ, ਕੋਈ ਸੱਟ ਪੇਟ ਵੱਜ ਜਾਂਦੀ ਸੀ, ਉਹਦੇ ਸਾਨੂੰ ਬੀਮਾ ਮਿਲ ਜਾਂਦਾ ਸੀ। ਨਾ ਕੋਈ ਬੀਮਾ ਤੇ ਨਾ ਕੋਈ
ਨਵੀਂ ਸਰਕਾਰ 'ਚ ਕੋਈ ਫਰਕ ਫੁਰਕ ਨਹੀਂ ਲੱਗਿਆ ਫਿਰ?
ਕੋਈ ਫਰਕ ਨਹੀਂ ਲੱਗਾ ਸਾਨੂੰ।
ਕੋਈ ਨਹੀਂ ਲੱਗਿਆ?
ਨਾ।
ਅੱਛਾ, ਰਾਸ਼ਨ ਠੀਕ ਮਿਲ ਰਿਹਾ? ਰਾਸ਼ਨ ਰੂਸ਼ਨ ਘਰਾਂ 'ਚ ਆ ਰਿਹਾ ਜਿਹੜਾ?
ਹਾਂ, ਉਹ ਮਿਲਦਾ।
ਉਹ ਮਿਲ ਰਿਹਾ, ਠੀਕ ਮਿਲ ਰਿਹਾ?
ਹਾਂ, ਉਹ ਮਿਲਦਾ ਜੀ।
ਤੇ ਬਿਜਲੀ ਪੂਰੀ ਠੀਕ ਆ ਰਹੀ ਆ?
ਬਿਜਲੀ ਆ ਰਹੀ ਹੈ ਵਧੀਆ।
ਦਿੱਕਤ ਕੀ ਹੈ ਸਰਕਾਰ ਤੋਂ, ਮੁਸ਼ਕਲ ਹੈਗੀ ਆ?
ਆਹ ਨੂੰ ਕੰਮ ਦੀ ਦਿੱਕਤ ਵੱਡੀ, ਇੱਥੋਂ ਆ ਕੇ ਮੁੜ ਜਾਂਦੇ ਆ, ਬਹਿ ਜਾਂਦੇ ਆ, ਆ ਕੇ ਮੁੜ ਜਾਂਦੇ ਆ, ਤੇ ਘਰੇ ਖਰਚਾ ਕਿੱਥੋਂ ਦੇਗੇ? ਦਿਹਾੜੀ ਮਜ਼ਦੂਰੀ ਬਾਰੇ ਬੋਲਦੇ ਆ।
50 ਕਿਲੋ ਕਣਕ ਮਿਲਦੀ?
50 ਕਿਲੋ ਕਣਕ ਦਾ ਕੀ ਕਰਕੇ ਸਾਲ ਕੱਢ ਲੂਗਾ 50 ਕਿਲੋ ਕਣਕ ਨਾਲ ਬੰਦਾ?
ਕਿਲੋ ਆ ਗਈ, 15 ਕਿਲੋ ਆ ਗਈ, 10 ਕਿਲੋ ਆ ਗਈ।
ਹੁਣ 5-5 ਕਿਲੋ ਆਟਾ ਵੰਡੀ ਜਾਂਦੇ। ਲੈ ਆਟਾ 5 ਕਿਲੋ ਕਿੰਨੇ ਜੀਆਂ ਨੂੰ ਖਵਾਊਗਾ? ਇੱਕ ਬੰਦਾ ਖਾਣ ਵਾਲਾ 5 ਕਿਲੋ ਆਟਾ ਹੋਇਆ, 10 ਜਣੇ ਖਾਣ ਵਾਲੇ ਆ। ਸਿਲੰਡਰ ਸਾਨੂੰ ਤਾਂ ਮੁੱਲ ਦਾ ਪਈ ਜਾਂਦਾ।
ਹਾਂ, ਤੁਹਾਡੇ ਇੱਥੇ ਹਲਕੇ 'ਚ ਤੁਹਾਡੇ ਇੱਥੇ ਕੋਈ ਸਮੱਸਿਆ ਹੈਗੀ ਆ?
ਸਮੱਸਿਆ ਇੱਕ ਤਾਂ ਪਾਣੀ ਨਹੀਂ ਆਉਂਦਾ ਜੀ। ਅਜੇ ਬਿਜਲੀ ਦੇ ਕੱਟ ਕਦੇ ਲੱਗ ਜਾਂਦੇ, ਕਦੇ ਨਹੀਂ ਲੱਗਦੇ, ਬਸ ਰਾਤ ਨੂੰ ਕਈ ਵਾਰੀ ਲੱਗ ਜਾਂਦੇ, ਬਹੁਤ ਮੁਸ਼ਕਲ ਹੋ ਜਾਂਦੀ ਹੈ।
ਪਰ ਸਰਕਾਰੀ ਲਾਈਟ ਤਾਂ ਪੂਰੀ ਫੁੱਲ ਹੈ, ਕੱਟ ਲੱਗ ਗਈ ਤੇ।
ਹਾਂਜੀ ਹਾਂਜੀ, ਲਾਈਟ ਤਾਂ ਫੁੱਲ ਆ ਜਾਂਦੀ ਹੈ ਜਦੋਂ ਆਉਂਦੀ ਹੈ, ਤੇ ਕੱਟ ਲੱਗ ਜਾਂਦੇ, ਘੰਟਾ ਵੀ ਲੱਗ ਜਾਂਦਾ, 2 ਘੰਟੇ ਵੀ ਲੱਗ ਕਈ ਵਾਰੀ।
ਝਪੱਕਾ ਨਹੀਂ ਮਾਰਦੀ?
ਹਾਂ ਹਾਂ,
ਮਾਰਦੀ ਹੈ।
ਝਪੱਕਾ ਮਾਰਦੀ ਆ?
ਝਪੱਕਾ ਨਹੀਂ ਮਾਰਦੀ।
ਨਹੀਂ ਮਾਰਦੀ, ਹੁਣ ਜਾ ਕੇ ਮਾਰਦੀ ਨਾਲ ਤਾਂ।
ਕੱਟ ਲਾਉਂਦੇ।
ਤੁਸੀਂ ਇਹ ਆ ਸਾਰੇ ਘਰਾਂ 'ਚ ਤੈਰ Raja Warring ਨੂੰ ਇੱਥੋਂ।
ਜੀ ਜੀ।
ਹੁਣ ਤੁਹਾਡੀ ਕੋਈ ਸਮੱਸਿਆ ਹੈਗੀ ਹੈ ਕੋਈ? ਦੱਸ ਦਿਓ ਹੁਣ ਤਾਂ ਰਾਜੇ ਨੂੰ।
ਨਾ, ਸਮੱਸਿਆ ਇਹ ਹੀ ਹੈ ਜੀ ਬਸ, ਹੋਰ ਕੋਈ ਸਮੱਸਿਆ ਨਹੀਂ, ਅਸੀਂ ਤਾਂ ਖੁਸ਼ ਹੈ ਜੀ।
ਖੁਸ਼ ਆ?
ਹਾਂ।
ਜਿਹੜੇ ਸੀਵਰੇਜ ਦਾ ਕੋਈ ਦਿੱਕਤ ਹੈ ਤੇ ਸਰਕਾਰ ਬਾਤ ਤੁਹਾਡੀ ਗੱਲ ਸੁਣ ਰਹੀ ਹੈ ਕੋਈ?
ਨਹੀਂ? ਸੀਵਰੇਜ ਦੀ ਕੋਈ ਦਿੱਕਤ ਨਹੀਂ ਆਪਾਂ ਨੂੰ। ਸਰਕਾਰ
ਕਮੇਟੀ ਕੋਈ ਇੱਥੇ ਆਮ ਆਦਮੀ ਪਾਰਟੀ ਬੰਦਾ ਗੇੜੇ ਮਾਰ ਰਿਹਾ?
ਅਸੀਂ ਕੋਈ ਨਹੀਂ ਆਉਂਦਾ ਜੀ, ਐਵੇਂ ਕਹਿ ਦਈਏ ਨਾ, ਕੋਈ ਨਹੀਂ ਆਉਂਦਾ ਇੱਥੇ, ਐਵੇਂ ਕਹਿ ਦਈਏ ਨਾ।
ਮਰੇ ਨਹੀਂ ਕਿਹੜਾ?
ਨਾ ਨਾ, ਕਦੇ ਨਹੀਂ ਆਇਆ ਕੋਈ ਵੀ।
ਜਿਹੜਾ Pirtpal Sharma ਉਹਨੇ ਗੇੜਾ ਮਾਰਿਆ ਲਾਇਆ ਇੰਚਾਰਜ?
ਇੱਧਰ ਤਾਂ ਆਇਆ ਨਹੀਂ ਜੀ, ਮੈਂ ਬਾਜ਼ਾਰ 'ਚ ਆਇਆ ਹੋਇਆ ਕੀ ਆਖਣਾ ਹੈ।
ਹਾਂ,
2.5 ਸਾਲ ਹੋ ਗਏ, 2.5 ਸਾਲਾਂ 'ਚ ਤਾਂ ਆਏ।
ਹਾਂ, ਇੱਥੇ ਆਪਣੇ ਆਪ ਸਾਡੇ ਮਹੱਲੇ 'ਚ ਆਇਆ ਨਹੀਂ।
ਨਹੀਂ ਆਇਆ।
ਹਾਂ, ਮੈਂ ਸਾਡੇ ਤਾਂ ਇੱਥੇ ਤਾਂ ਆਇਆ ਨਹੀਂ ਮੈਂ।
2.5 ਸਾਲਾਂ 'ਚ ਗੇੜਾ ਨਹੀਂ ਮਾਰਿਆ?
ਕੋਈ
ਤੇ ਨਸ਼ੇ ਨੁਸ਼ੇ ਦਾ ਕਿਵੇਂ ਹਾਲ, ਕੀ ਹਾਲ?
ਨਸ਼ੇ ਦਾ ਜੀ ਆਪਾਂ ਤਾਂ ਨੇੜੇ ਨਹੀਂ ਜਾਂਦੇ, ਨਸ਼ੇ ਵਾਲੇ ਕਿੱਧਰ ਕੀ ਹੁੰਦਾ ਕੀ ਨਹੀਂ ਹੁੰਦਾ ਆਪਾਂ ਨੂੰ ਪਤਾ ਹੀ ਨਹੀਂ ਇਸ ਬਾਰੇ ਤਾਂ ਜੀ, ਮੈਂ ਕਹਿ ਦਈਏ ਆਪਾਂ।
ਹੂੰ।
ਨਹੀਂ, ਲਾਈ ਜਾਂਦੇ ਟੀਕੇ ਸਾਰੇ ਇੱਥੇ।
ਹਾਂ, ਲੋਕ ਵੈਸੇ ਉਹ ਦੇਖੇ ਆ।
ਮਤਲਬ ਤੁਹਾਡੇ ਇੱਥੇ ਹਲਕੇ ਦੀ, ਤੁਹਾਡੇ ਇਸੇ ਇਹਦੀ ਗੱਲ ਬਹੁਤ ਹੋ ਰਹੀ ਹੈ ਪਰਲੇ ਪਾਸੇ ਮੰਡੀ 'ਚ ਕਿ ਇੱਥੇ ਨਸ਼ਾ ਬਹੁਤ ਆ,
ਹਾਂਜੀ, ਨਹੀਂ ਨਹੀਂ, ਇੱਥੇ ਲੈਣਾ ਦੇ ਮੁੰਡੇ ਟੀਕੇ ਲਾਈ ਜਾਂਦੇ, ਸਾਰੇ ਲਾਈ ਜਾਂਦੇ ਆ ਜੀ।
ਤੇ ਕੋਈ ਸਰਕਾਰ ਇੱਥੇ ਸਖਤੀ ਜਾਂ ਪੁਲਿਸ ਨੇ ਕੋਈ ਰੇਡ ਮਾਰੀਆਂ ਇੱਥੇ
ਉਹ ਇੱਥੇ ਸਰਿੰਜਾਂ ਲਾ ਕੇ ਇੱਦਾਂ ਮੁੰਡੇ ਘੁੰਮਦੇ ਰਹਿੰਦੇ ਆ।
ਲਾਈਨ ਦੇ ਉੱਪਰ?
ਹਾਂ,
ਹਾਂ, ਇੱਥੇ ਥੱਲੇ ਥੱਲੇ ਸਾਰੇ ਫਿਰਦੇ ਆ।
ਇੰਨਾ ਬੁਰਾ ਹਾਲ ਆ,
ਹਾਂ, ਇੱਦਾਂ ਸਰਿੰਜ ਲਾਈ ਹੁੰਦੀ ਆ, ਕੱਢਦੇ ਵੀ ਨਹੀਂ ਬਾਹਰ।
ਅੱਛਾ ਜੀ।
ਹਾਂ,
ਆਏਂ
ਇੰਨਾ ਬੁਰਾ ਹਾਲ।
ਇੰਨਾ ਮਾੜਾ ਹਾਲ ਆ।
ਆਏਂ ਤੁਰੇ ਫਿਰਦੇ ਆ ਹੈਂ।
ਹਾਂ, ਸਰਿੰਜਾਂ ਇੱਥੇ ਲਾਈਆਂ ਹੁੰਦੀਆਂ ਸਾਰੇ।
ਤੇ ਪੁਲਿਸ ਦਾ ਕੋਈ ਡਰ ਬਈ?
ਕੋਈ ਆਂਦਾ, ਡਰਦੇ ਨਹੀਂ ਉਹ।
ਡਰਦੇ ਨਹੀਂ, ਜੋ ਆਉਂਦੀ ਹੈ ਪੁਲਿਸ ਭੱਜ ਜਾਂਦੇ ਆ, ਮਿੰਟ ਲੰਮੇ ਮਿੰਟ ਮਾਰਦੇ ਆ ਉਹ ਜੀ।
4 ਮਹੀਨੇ ਅੰਦਰ ਰਹਿੰਦੇ ਆ, 4 ਮਹੀਨੇ ਬਾਹਰ ਰਹਿੰਦੇ ਆ।
ਅੱਛਾ, ਐਂ ਚੱਲਦਾ ਹੈਗਾ।
ਹਾਂ, ਨਸ਼ੇ ਵਾਲੇ ਮਤਲਬ 4 ਮਹੀਨੇ ਆਉਂਦੇ ਆ, ਜਦੋਂ ਆਉਂਦੇ ਆ ਚੋਰੀਆਂ ਠੱਗੀਆਂ ਕਰਕੇ ਫੇਰ ਚੱਲ ਜਾਂਦੇ ਥਾਣੇ 'ਚ।
ਕਈ ਵਾਰੀ ਤਾਂ ਗੱਡੀ ਦੇ ਵਿੱਚੋਂ ਮੋਬਾਈਲ ਵੀ ਖੋਹ ਲਏ ਜਾਂਦੇ ਆ ਜੀ, ਚਲਦੀ ਗੱਡੀ ਤੋਂ ਉਤਰ ਜਾਂਦੇ ਆ ਜੀ, ਜਿਹੜੇ ਜਿਨ੍ਹਾਂ ਨੇ ਇਹ ਕੰਮ ਕਰਨਾ ਹੈ।
ਮੋਬਾਈਲ ਖੋਹ ਲੈਂਦੇ ਆ। ਤੇ
ਇਹ ਦੇਖਿਆ ਸੀ ਸਿਸਟਮ।
ਹੂੰ
ਤੁਹਾਡੇ ਇੱਥੇ ਕਹਿ ਰਹੇ ਕਿ ਪਿੱਪਲ ਕੋਲੇ ਕੋਈ ਇੱਥੇ ਮਕਾਨ ਹੈਗਾ ਢਹਿ ਜਾ, ਕਹਿੰਦੇ ਉੱਥੇ ਬਹੁਤ ਨਸ਼ਾ ਚੱਲ ਰਿਹਾ।
ਇੱਥੇ ਹੀ ਆਪਾਂ ਕਿਹਦਾ ਮਕਾਨ ਹੈ?
ਉਹ ਪਰੇ ਹੈ ਜੀ ਨੁੱਕਰ ਤੇ ਉਧਰ, ਜਿੱਥੇ ਭਾਬੀ ਕੇ ਘਰ ਨਹੀਂ ਆ,
ਉਹ ਕਿੱਥੇ ਕਰਕੇ ਆ?
ਕਿਹਦੇ?
ਹੂੰ।
ਹਾਂ,
ਭਾਬੀ ਆਪਣੇ
ਉਹ
ਕੁਲਵੰਤ ਪ੍ਰਧਾਨ ਦੇ ਘਰ।
ਕਲਵੰਤ।
ਕੁਲਵੰਤ ਪ੍ਰਧਾਨ ਕੇ।
ਹਾਂ, ਉਧਰ ਉਧਰ ਉਧਰ।
ਅੱਛਾ,
ਉੱਥੇ ਨਸ਼ਾ ਬਹੁਤ ਚੱਲ ਰਿਹਾ।
ਹਾਂ ਜੀ, ਉੱਥੇ ਨਸ਼ਾ ਬਹੁਤ ਚੱਲਦਾ।
ਉਹ ਕਹਿ ਰਹੇ ਕਿ ਮੁੰਡੇ ਬਾਹਰੋਂ ਜ਼ਿਆਦਾ ਆ ਰਹੇ ਇੱਥੇ, ਤੁਹਾਡੇ ਇੱਥੇ ਘੱਟ ਨੇ, ਇੱਥੋਂ ਤਾਂ ਘਰਾਂ ਦੇ ਬਾਹਰੋਂ
ਹਾਂ
ਬਾਹਰੋਂ
ਮੁੰਡੇ ਜ਼ਿਆਦਾ ਆ ਰਹੇ ਨੇ।
ਹਾਂ, ਬਾਹਰੋਂ ਆਉਂਦਾ ਜੀ,
ਜ਼ਿਆਦੇ ਆਉਂਦੇ ਆ ਤੇ ਲੈਣ ਆਉਣ ਵਾਲੇ ਬਹੁਤ ਆਉਂਦੇ ਆ ਤੇ
ਲੈਣ ਤਾਂ ਬਾਹਰੋਂ ਆਉਂਦਾ ਹੈ ਉੱਥੇ।
ਤੇ ਤੁਹਾਡੇ ਇੱਥੇ ਕਿੰਨੇ ਕੁ ਮੁੰਡੇ ਨੇ?
ਇੱਥੇ ਤਾਂ ਬਹੁਤ ਹੈਗਾ ਜ਼ਿਆਦਾ ਜੀ।
ਵੇਚਣ ਵਾਲੇ ਕਿੰਨੇ ਕੁ ਹੋਣੇ ਆ ਬਾਪੂ ਇੱਥੇ?
ਹਾਂਜੀ,
ਵੇਚਣ ਵਾਲੇ ਕਿੰਨੇ ਕੁ ਹੋਣੇ ਆ?
ਇਹ ਨਹੀਂ ਪਤਾ ਜੀ, ਉਹਦਾ ਲੈ ਕੇ ਜਾਂਦਾ ਤੇ ਜਾਂਦਾ, ਇਕੱਠੇ ਹੋ ਜਾਂਦਾ, ਲੈ ਕਰਕੇ ਜਾ ਵੜਦਾ, ਪਤਾ ਨਹੀਂ ਕਿੰਨੇ ਕੋਲ ਲੈਂਦਾ ਨਹੀਂ ਲੈਂਦਾ, ਇਹ ਨਹੀਂ ਪਤਾ ਮੈਨੂੰ।
ਅੱਛਾ ਅੱਛਾ ਅੱਛਾ।
ਜੀ। ਇਹ ਨਸ਼ਾ ਵੇਚਣ ਵਾਲੇ ਬਾਹਲੇ ਇੱਥੇ, ਖਾਣ ਵਾਲੇ ਬਾਹਲੇ ਆ?
ਹਾਂ।
ਕੋਈ ਪਤਾ ਹੀ ਨਹੀਂ ਲੱਗਦਾ ਜੀ। ਹੁਣ ਮੇਰੀ ਗੱਲ ਸੁਣੋ, ਹਰ ਇੱਕ ਬੰਦਾ ਐਂ ਡਰਦਾ ਭੈਣ ਚੋ ਅਸੀਂ ਨਿਗਾਹ ਚ ਨਾ ਆ ਜਾਈਏ ਕਿਸੇ ਦੇ, ਕੋਈ ਗੱਲ ਨਹੀਂ ਕਰਦਾ।
ਹੂੰ ਹੂੰ
ਮੈਂ ਸਹੀ ਗੱਲ ਤਾਂ ਇਹ ਦੱਸਦਾ, ਠੀਕ ਹੈ ਕਿ ਨਹੀਂ? ਹੁਣ ਆਹ ਭਾਈ ਸਾਹਿਬ ਕਹੀ ਜਾਂਦੇ ਆ, ਖਾਲਸਾ ਜੀ ਦਾ ਸਰੇਆਮ ਸਰੰਜ ਲਾਈ ਜਾਂਦੇ ਆ,
ਹਾਂ
ਆਹ ਮੁੰਡਾ ਹੈਗਾ ਇੱਕ ਮੁੰਡਾ ਹੈਗਾ, ਉਹ ਚੱਲ ਗਿਆ।
ਹੈਂ। ਤੇ ਹਾਂ, ਤੇ ਕਈ ਵਾਰ ਦੇਖਦੇ ਹਾਂ ਅਸੀਂ ਪੁਲਿਸ ਆ ਜਾਂਦੀ, ਭੱਜ ਜਾਂਦੇ ਉਹ,
ਹੂੰ
ਨਹੀਂ, ਸਹੀ ਗੱਲ ਦੱਸ ਰਹੀ ਹੈ, ਡਰਨਾ ਕਿਉਂ ਯਾਰ?
ਹੈਂ। ਸਹੀ ਦੱਸੀ ਹੈ, ਕੋਈ ਝੂਠ ਤਾਂ ਮਾਰ,
ਹਾਂ, ਇਹ ਸੱਚ ਆ, ਉੱਠ ਚਾਹੀਦਾ
ਹਾਂ, ਸੱਚ ਇੱਥੇ ਮੈਂ ਵੇਖਿਆ ਦੋ ਕੁ ਮੁੰਡੇ ਆ, ਉਹ ਲਾ ਕੇ ਤੇ ਤੁਰਦੇ
ਹਾਂ, ਝੂਠ ਤਾਂ ਮਾਰਨੀ ਨਹੀਂ ਆਪਾਂ।
ਨਹੀਂ। ਹੁਣ ਪੁਲਿਸ, ਪੰਜਾਬ ਪੁਲਿਸ ਕਾਫੀ ਸਖਤ ਹੋਈ ਪਈ ਹੈ, ਰੇਡਾਂ ਵੱਜ ਰਹੀਆਂ ਪੂਰੇ ਪੰਜਾਬ 'ਚ।
ਫਿਰਦੇ ਆ ਸਟੇਸ਼ਨ ਤੇ।
ਕੋਈ ਰੇਡ ਮਾਰਨ ਆਇਆ ਇੱਥੇ ਜੀ?
ਇੱਥੇ ਹਾਂ।
ਕੋਈ ਰੇਡ ਆਪਣੇ ਤੇ ਲਈ ਲੱਗੀ ਨਹੀਂ ਇੱਥੇ ਨਾ, ਨਹੀਂ ਆਈ ਇੱਧਰ ਕੋਈ ਆਇਆ ਨਹੀਂ।
ਹੂੰ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਆਉਣ ਸਾਰ ਨਸ਼ਾ ਖਤਮ ਕਰ ਦਾਂਗੇ, ਉਹ ਕੋਈ ਫਰਕ?
ਨਾ ਨਾ ਨਾ, ਕੋਈ ਫਰਕ ਨਹੀਂ ਪਿਆ ਜੀ, ਹਜੇ ਤਾਂ ਕੋਈ ਫਰਕ ਨਹੀਂ ਪਿਆ।
ਹੂੰ
ਆਪ ਕਿਸੇ ਨੂੰ ਪੁੱਛ ਲਓ ਭਾਵੇਂ ਤੁਸੀਂ, ਮੈਨੂੰ ਕੀ, ਕਿਸੇ ਨੂੰ ਪੁੱਛ ਸਕਦੇ ਹੋ।
ਹੂੰ
ਇੰਨਾ ਬੁਰਾ ਹਾਲ ਹੈ, ਜਿਹੜੇ ਨੌ ਨੌਜਵਾਨ ਮੁੰਡੇ 12 12 15 15 ਸਾਲ ਦੇ ਇੰਨੇ ਖਰਾਬ ਹੋ ਰਹੇ ਆ, ਗੱਲ ਹੀ ਛੱਡ ਦਿਓ ਤੁਸੀਂ।
ਹਾਂ, ਫਿਰ ਕੱਲ੍ਹ ਨੂੰ ਕੰਮ ਕੌਣ ਕਰੂਗਾ ਇਹਨਾਂ ਚੋਂ
ਕੀ ਹਾਲ ਹੋਊਗਾ? ਹਾਂ, ਕੀ ਹਾਲ
ਹੂੰ।
ਜੇ ਅੱਜ ਨਸ਼ੇ ਦਾ ਇਹ ਹਾਲ ਹੋਏ ਪਏ ਆ?
ਹੋਊਗਾ, ਹੈਂ? ਹੁਣ ਸਾਡੇ ਜਵਾਕ ਜੇ ਉਹਨਾਂ ਨਾਲ ਲੱਗੇ ਤਾਂ ਕੀ ਬਣੂਗਾ ਜੀ?
ਮਾੜਾ।
ਅਸੀਂ ਮਾਲਕ ਦੀ ਕਿਰਪਾ ਹੈ, ਸਾਡੇ ਜਵਾਕ ਇਹੋ ਜਿਹੇ ਕੰਮ ਦੇ ਨੇੜੇ
ਹੂੰ
ਜਦੋਂ ਵੋਟਾਂ ਆਉਂਦੀਆਂ ਹੁਣ ਵੱਡੀ ਮੰਗ ਇਹ ਰਹੂਗੀ, ਨਸ਼ੇ ਵਾਲੀ ਮੁੱਦਾ ਰਹੂਗਾ ਤੁਹਾਡਾ?
ਬੀੜੀਆਂ ਤੱਕ ਨਹੀਂ ਪੈਂਦੇ। ਮੁੱਦਾ ਤਾਂ ਰਹਿਣਾ ਹੀ ਰਹਿਣਾ ਜੀ, ਇਹ 'ਚ ਕੀ ਰੌਲਾ ਹੈ?
ਕੋਈ ਵੀ ਆਵੇ ਉਹਨਾਂ ਨੂੰ ਮੰਗ ਹੋਊਗੀ ਹੈ।
ਨਸ਼ਾ, ਹਾਂ, ਕੋਈ ਵੀ, ਹਾਂ, ਨਸ਼ੇ ਦਾ ਮੁੱਦਾ ਤਾਂ ਰਹਿਣਾ ਹੀ ਹੈ।
ਹੂੰ।
ਇਹ ਨਸ਼ਾ ਤਾਂ ਜੀ ਘਰ ਬਰਬਾਦ ਕਰ ਰਿਹਾ। ਜਿਹਦੇ ਇੱਕ ਜਵਾਕ ਸੀ ਉਹ ਟੱਪ ਜਾਂਦਾ, ਨਸ਼ਾ ਥੋੜ੍ਹਾ ਜਿਹਾ ਡੋਜ਼ ਜ਼ਿਆਦਾ ਲੱਗ ਗਈ ਤਾਂ ਬਸ ਖਤਮ ਹੈ।
ਹਾਂ, ਮੜੇ ਨਾਲ ਹੀ ਉਹ ਤਾਂ ਬਸ ਗਿਆ।
ਇਹ ਤਾਂ ਬਹੁਤ ਦੇਖਦੇ, ਅਖਬਾਰਾਂ 'ਚ ਪੜ੍ਹਦੇ ਹਾਂ ਅਸੀਂ, ਤੇ ਹੋਰ ਕਿ ਅਖਬਾਰਾਂ 'ਚ ਪੜ੍ਹਦੇ ਹਾਂ, ਟੀਵੀ 'ਚ ਦੇਖਦੇ ਹਾਂ, ਫਲਾਣਾ ਉੱਥੇ ਮਰ ਗਿਆ, ਇਹਨੇ ਜ਼ਿਆਦਾ ਡੋਜ਼ ਲਾ ਲਈ, ਉੱਥੇ ਫਲਾਣਾ ਹੋ ਗਿਆ, ਐਂ ਫਲਾਣਾ ਹੋ ਗਿਆ, ਆਹ ਮਲੋਟ ਹੋ ਗਿਆ, ਅਬੋਹਰ ਹੋ ਗਿਆ, gidderbaha ਹੋ ਗਿਆ, ਬਠਿੰਡੇ ਹੋ ਗਿਆ, ਆਹ ਫਲਾਣੇ ਨੇੜੇ ਨੇੜੇ ਮੰਡੀਆਂ 'ਚ ਸਾਨੂੰ ਪਤਾ ਹੀ ਹੈ।
ਹੂੰ ਹੂੰ।